ਹਾਏ ਹਾਏ ਮਣਾ, ਥੱਕ ਗਈ ਅੱਜ ਤਾਂ ਮੈਂ। ਕੀ ਲੈਣਾ ਸੀ ਪੰਗੇ ਤੂੰ ਝਾੜੂ ਮਾਰਨ ਤੋਂ, ਹੈ ਪਿਆ ਰਹਿੰਦਾ ਵਿਹੜਾ, ਇੱਥੇ ਕਿਹੜਾ ਚੰਨ ਬਿਠਾਉਣੀ ਆ। ਉਹੀ ਗੱਲ, ਜਦੋਂ ਕੋਈ ਆਉਂਦਾ ਉਦੋਂ ਦੇਖੀ ਜਾਂਦੀ, ਕੱਲੀ ਤੋਂ ਇੱਕ ਤਾਂ ਕੰਮ ਬਾਹਲਾ ਹੋ ਜਾਂਦਾ, ਇੱਕ ਥੱਕ ਜਾਂਦੀ ਆ ਮੈਂ ਤਾਂ। ਚੱਲ ਕੋਈ ਨਾ ਮਣਾ, ਇਹ ਤਾਂ ਪੀਣਾ ਸਿੱਟਣ ਵਾਲਾ ਪਿਆ। ਚੱਲ ਇਹਨਾਂ ਦੇ ਗੁਆਂਢੀਆਂ ਦੇ ਮੁੰਡੇ ਨੂੰ ਆਵਾਜ਼ ਮਾਰ ਕੇ ਕਹਿ ਦੂੰਗੀ, ਸਿੱਟਿਆ ਪੁੱਤ ਬਣ ਕੇ ਕਿਹਦੇ ਕਿਹਦੇ ਆਟਾ ਮੰਗਦੀ ਤੁਰੂੰ ਫਿਰੂੰਗੀ ਮੈਂ ਰੋਜ਼। ਹਾਏ ਬੱਠਲ ਤਾਂ ਮੈਂ ਰੱਖਣਾ ਭੁੱਲ ਹੀ ਗਈ। ਉਹੀ ਗੱਲ ਕਹਿੰਦੇ ਹੁੰਦੇ ਬੁਢੇਪਾ ਇਸੇ ਨੂੰ ਕਹਿੰਦੇ ਆ, ਨਹੀਂ ਇਸੇ ਨੂੰ ਕਹਿੰਦੇ ਆ ਬੁਢੇਪਾ, ਜੇ ਗੱਲ ਯਾਦ ਰਹਿ ਜੇ। ਹਾਏ ਹਾਏ, ਜਿੱਥੇ ਕੁਛ ਪਿਆ ਉੱਥੇ ਪਿਆ ਰਹਿੰਦਾ। ਚੱਲ ਕੋਈ ਨਾ ਮਣਾ, ਜਵਾਨੀ ਪੈਰ ਤਾਂ ਨਹੀਂ ਆਏ ਰੱਖਦੀ ਸੀ, ਹੁਣ ਤਾਂ ਉਹੀ ਗੱਲ ਕਰਨਾ ਪੈਂਦਾ। ਪਾਣੀ ਦੀ ਘੁੱਟ ਪੀਵਾਂ ਮਾਰਾ ਦਮ ਲੈ ਲਾ ਨਾਲੇ।
ਲੈ ਆ ਗਿਆ ਕੁੜਮਣੀ ਦਾ ਘਰ। ਅੱਜ ਬਹਾਨੇ ਨਾਲ ਨਾ ਸੇਵੀਆਂ ਖਾ ਕੇ ਜਾਵਾਂਗੇ। ਕੁੜਮਣੀ ਸੇਵੀਆਂ ਬੜੀਆਂ ਸਵਾਦ ਬਣਾਉਂਦੀ ਆ। ਬਾਹਰ ਤਾਂ ਖੁੱਲ੍ਹਾ ਹੀ ਆ। ਬੋਲਦਾ ਨਹੀਂ ਕੋਈ। ਕੁੜਮਣੀ ਤਾਂ ਉਹ ਪਈ ਆ ਮੰਜੇ ਤੇ, ਬੋਲਦੀ ਕਿਉਂ ਨਹੀਂ?
ਬੂ ਮੈਂ ਮਰ ਜਾਂ ਵੀ ਮੇਰੇ ਰੱਬਾ, ਹੁਣ ਮੈਂ ਇਹਨੂੰ ਕੀ ਦੱਸਾਂ ਵੀ ਸਾਹਮਣੇ ਤਾਂ ਤੂੰ ਹੈਗਾ ਹੈ, ਕਿੱਡਾ ਠਰਕੀ ਆ ਚੌਰਾ ਕਿਸੇ ਥਾਂ ਦਾ, ਮੂੰਹ ਚੱਕ ਕੇ ਆ ਜਾਂਦਾ ਹੈ। ਕੱਚੀ ਸਕੀਰੀ ਆ ਹਜੇ ਵੀ, ਹਜੇ ਕਿਹੜਾ ਮੇਰੀ ਧੀ ਤੁਹਾਡੇ ਘਰੇ ਵਗ ਗਈ, ਕੀ ਕਹਿਣਗੇ ਲੋਕ ਮੈਨੂੰ ਵੀ ਮੇਰਾ ਕੁੜਮ ਤਾਂ ਦੂਜੇ ਦਿਨ ਆ ਜਾਂਦਾ, ਮੇਲੋ ਦੀ ਤਾਂ ਬਦਨਾਮੀ ਹੋ ਜੂ ਪਿੰਡ 'ਚ। ਹੈਂ ਹੁਣ ਕੀ ਕਰਾਂ, ਕੀ ਭੌਂਕਾਂ ਇਹਨੂੰ, ਸਾਰਾ ਕੁਛ ਦੀਂਦਾ ਕੰਜਰ ਨੂੰ। ਆ ਜਾ ਆ ਜਾ ਲੰਘਿਆ ਬਾਈ, ਘਰੇ ਹੀ ਆ ਮੈਂ ਤਾਂ, ਕਿੱਥੇ ਜਾਣਾ ਡੁੱਬੜੀ ਨੇ। ਆ ਜਾ ਆ ਜਾ ਬਾਈ, ਲੰਘਿਆ ਹੁਣ।
ਕੁੜਮਣੀ ਨੇ ਖਾਸਾ ਹੀ ਟਾਈਮ ਲਾਤਾ, ਪਰ ਉਮਰ ਵੀ ਜ਼ਿਆਦੇ ਹੋ ਗਈ, ਸਿਆਣ ਕੱਢਦੀ ਹੋਊਗੀ। ਚੱਲ ਫਿਰ ਚੱਲੀਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਆਏ ਹਾਏ, ਇੱਕ ਤਾਂ ਨਾ ਗੋਡੇ ਹੀ ਬਾਹਲੇ ਦੁਖਦੇ ਆ।
ਅੱਜ ਕਿਵੇਂ ਆਉਣੇ ਹੋਣੇ ਬਾਈ, ਇੱਧਰ ਕਿਵੇਂ ਗੇੜਾ ਮਾਰਿਆ ਫਿਰ?
ਉਹ ਭਾਈ ਤੁਹਾਨੂੰ ਪਤਾ ਹੀ ਆ, ਪਸ਼ੂ ਦੇਖਣ ਆਇਆ ਸੀ ਅੱਜ
ਅੱਛਾ। ਆਹ ਆਹੋ, 1 ਤਰੀਕ ਦੀ ਆਹ ਮੰਡੀ ਲੱਗਦੀ ਹੁੰਦੀ ਆ।
ਇੱਥੇ ਤੁਹਾਡੇ ਪਿੰਡ 'ਚ। ਹਾਂ, ਮੰਡੀ 'ਚ ਤਾਂ ਟਾਈਮ ਪਿਆ ਸੀ, ਉਹ ਕਿਸੇ ਨੇ ਦੱਸ ਪਾਈ ਸੀਗੀ ਇੱਥੇ।
ਹਾਂ। ਅੱਛਾ।
ਪਸ਼ੂ ਦਾ ਸੌਦਾ ਤਾਂ ਬਣਿਆ ਨਹੀਂ ਹੈਗਾ। ਮੈਂ ਹੁਣ ਬਾਹਰ ਮੂਹਰੋਂ ਟੱਪਿਆ ਜਾਂਦਾ ਸੀਗਾ, ਮੈਂ ਕਿਹਾ ਚੱਲ ਭਾਈ ਕੁੜਮਾ ਦੇ ਘਰੇ ਗੇੜਾ ਮਾਰ ਜੀਏ।
ਚੱਲ ਵਧੀਆ ਕੀਤਾ ਬਾਈ ਜਿਹੜਾ ਆ ਗਿਆ। ਊਂ ਤੈਨੂੰ ਆਪ ਪਤਾ ਵੀ ਆਪਣੀ ਕੱਚੀ ਜੀ ਸਕੀਰੀ ਹੈਗੀ ਹਨਾ। ਚੱਲ ਕੋਈ ਨਾ, ਕਹਿੰਦੇ ਹੁੰਦੇ ਜਿੱਥੇ ਧੀ ਪੁੱਤ ਸਹੇੜ ਲਿਆ ਹਨਾ, ਕੀ ਮੰਗਿਆ ਕੀ ਵਿਆਹ ਹੈ ਭਾਈ, ਰਿਸ਼ਤੇ ਤਾਂ ਬਣ ਹੀ ਜਾਂਦੇ ਆ। ਹੈ ਆਉਣਾ ਹੀ ਹੁੰਦਾ, ਅਗਲਾ ਆਪਦਿਆਂ ਦੀ ਆਉਂਦਾ ਹੈ।
ਉਹ ਕਿਹੇ ਜੀ ਗੱਲ ਕਰਤੀ ਕੁੜਮਣੀ ਐ, ਆਪਣਾ ਰਿਸ਼ਤਾ ਤਾਂ ਹੁਣ ਸਮਝੋ ਪੱਕਾ ਹੀ ਐ, ਅਗਲੇ ਮਹੀਨੇ ਮੁੰਡਾ ਵਿਆਹ ਲੈਣਾ ਆਪਾਂ ਨੇ। ਤੂੰ ਇਹੋ ਜਿਹੀਆਂ ਗੱਲਾਂ ਦੀ ਫਿਕਰ ਨਾ ਕਰਿਆ ਕਰ। ਨਾਲੇ ਮੈਂ ਘਰੇ ਨਾ ਗੱਲ ਕੀਤੀ ਸੀਗੀ ਮੁੰਡੇ ਨਾਲ, ਮੈਂ ਆਖਿਆ ਭਾਈ ਤੇਰੀ ਸੱਸ ਤਾਂ ਸੇਵੀਆਂ ਹੀ ਵਾਲੀਆਂ ਸਵਾਦ ਬਣਾਉਂਦੀ ਆ।
ਨਾ ਬਾਈ। ਅੱਛਾ।
ਲੰਘੇ ਜਾਂਦੇ ਤੇ ਮੇਰੇ ਯਾਦ ਆ ਗਿਆ, ਮੈਂ ਕਿਹਾ ਚੱਲ ਅੱਜ ਸੇਵੀਆਂ ਹੀ ਖਾ ਆਉਂਦੇ ਆ।
ਢਹਿ ਜਾਣਾ, ਸੇਵੀਆਂ ਖਾਣ ਆਇਆ ਇੱਥੇ, ਉਹਦੇ ਕਿੱਥੇ ਪਿੱਟੜੀ ਨੇ ਇਹਨੂੰ ਸੇਵੀਆਂ ਬਣਾ ਕੇ ਦੇਤੀਆਂ ਹੈ। ਉਹੀ ਗੱਲ ਕਹਿੰਦੇ ਹੁੰਦੇ ਮੂੰਹ ਨਾਲ ਤਾਂ ਬੰਦਾ ਮਾੜਾ ਹੀ ਆ। ਹਾਂ।
ਥੋੜਾ ਜਿਹਾ ਉੱਚੀ ਬੋਲੋ, ਮੈਨੂੰ ਨਾ ਇੱਧਰਲੇ ਕੰਨ ਤੋਂ ਘੱਟ ਸੁਣਦਾ।
ਨਹੀਂ ਬਾਈ, ਮੈਂ ਤਾਂ ਇਹ ਕਹਿੰਦੀ ਸੀ ਵੀ ਆਪਣੇ ਤਾਂ ਆਹ ਮੈਂ ਕੂੜਾ ਸਿੱਟਣ ਵਾਗੀ ਤੜਕੇ, ਕੁੜੀ ਤੈਨੂੰ ਪਤਾ ਕਾਲਜ ਵਾਗੀ ਤੜਕੇ।
ਹਾਂ ਹਾਂ, ਅੱਛਾ।
ਮੈਂ ਤਾਂ ਨਾ ਦੁੱਧ ਰੱਖ ਗਈ ਹਜੇ, ਮੈਂ ਕਿਹਾ ਚਲਾ ਕੇ ਚਲਾਉਣੀ ਆ ਗੈਸ ਚੁੱਲ੍ਹਾ ਕੋਈ।
ਹਾਂ।
ਉਹ ਮੈਨੂੰ ਨੀ ਪਤਾ ਸੀ ਉੱਤੇ ਰੱਖਿਆ ਦੁੱਧ ਵੀ ਬਿੱਲੀ ਪੀ ਜਾਂਦੀ ਆ, ਨਾਲੇ ਡੋਲ ਗਈ, ਨਾਲੇ ਸਾਰਾ ਦੁੱਧ ਖਰਾਬ ਕਰ ਗਈ।
ਓਹੋ, ਇਹ ਤਾਂ ਭਾਈ ਬਾਲਾ ਮਾੜਾ ਹੋਇਆ ਨਾ। ਜੇ ਨੇੜੇ ਕੋਈ ਡੈਰੀ ਡੂਰੀ ਜੇ ਦੁਕਾਨ ਹੈਗੀ ਆ ਦੱਸ ਦੋ, ਮੈਂ ਫੜ ਲਿਆਉਣਾ ਜਾ ਕੇ ਦੁੱਧ।
ਹਾਂ,
ਤਾਂ ਕਿੰਨਾ ਕੁ ਲਿਆਉਣਾ ਦੁੱਧ?
ਦੁੱਧ ਤਾਂ ਬਾਈ ਹੁਣ 5 ਕਿੱਲੋ ਲਿਆਉਣਾ ਪਊਗਾ।
ਸੇਵੀਆਂ ਤਾਂ ਭਾਈ ਆਪਾਂ ਦੋਨਾਂ ਨੇ ਖਾਣੀਆਂ, 5 ਕਿਲੋ ਦੁੱਧ ਦਾ ਕੀ ਕਰਨਾ?
ਨਾ ਬਾਈ, ਫਿਰ ਮੈਂ ਪਾਣੀ ਨੀ ਪਾਉਂਦੀ ਹੁੰਦੀ ਨਾ, ਦੁੱਧ 'ਚ ਹੀ ਰਿੰਨੂਗੀ। ਕਿੱਲੋ ਦੁੱਧ ਤਾਂ ਰਹਿੰਦੇ ਰਹਿੰਦੇ ਹੀ ਮੱਚ ਜੂਗਾ, 2 ਕਿੱਲੋ ਦੁੱਧ ਫੇਰ ਪਾਉਂਗੀ ਹੈਂ, ਫਿਰ ਮਾੜਾ ਮੋਟਾ ਉਹ ਸੋਕ ਜੀ ਹੋ ਜੂਗੀ, 3 ਕਿੱਲੋ ਦੁੱਧ ਲੱਗ ਜੂ। ਬਾਕੀ ਹਜੇ ਬੈਠੇ ਆ ਗੱਲੀ ਲੱਗੇ, ਚਾਹ ਵੀ ਪੀਵਾਂ।
ਹਾਂ, ਚਾਹ ਪਾਣੀ ਵੀ ਹੋ ਜਾਂਦਾ। ਇੱਥੇ ਲਵੀ ਹੈ ਦੁਕਾਨ?
ਹਾਂ ਹਾਂ, ਆ ਇਧਰੋਂ ਗਲੀ ਜਾ ਕੇ ਸਿੱਧਾ ਕੁੜੀ ਦੀ ਦੁਕਾਨ ਹੈਗੀ ਆ ਇੱਥੇ, ਸਾਡੇ ਮਹਿਰਿਆਂ ਨੇ ਕੀਤੀ ਆ ਨਵੀਂ ਦੁਕਾਨ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਚੱਲ ਕੋਈ ਨਾ ਭਾਈ, ਊਂ ਤਾਂ ਚੱਲ ਤੇਰੇ ਵੀ ਗੋਡੇ ਦੁਖਦੇ ਆ ਹਨਾ, ਕਿੱਥੇ ਪਾਣੀ ਪੁੱਛੇਂਗੀ।
ਹਾਂ,
ਕੇਰਾ ਮੈਂ ਭੱਜ ਕੇ ਦੁੱਧ ਫੜ ਲਿਆ ਮੈਂ, ਫਿਰ ਚਾਹ ਪਾਣੀ ਇਕੱਠਾ ਹੀ ਪੀ ਲਾਂਗੇ।
ਪਾਣੀ ਤਾਂ ਮੈਂ ਭੁੱਲ ਗਈ ਬਾਈ, ਗੱਲੀ ਲੱਗ ਗਈ। ਹੋਰ ਮੇਰੇ ਕੁੜਮਣੀ ਦੇ ਕੀ ਹਾਲ ਨੇ?
ਉਹ ਤਾਂ ਭਾਈ ਬਸ ਠੀਕ ਆ। ਆ ਹੁਣ ਨਵਾਂ ਬੁਖਾਰ ਜਿਹਾ ਚੜਿਆ ਹੋਇਆ, ਕੀ ਕਹਿ ਦਿੰਦੇ ਉਹਨੂੰ, ਲੰਗੜਾ ਬੁਖਾਰ ਜਿਹਾ ਉਹ ਹੋਇਆ ਪਿਆ, ਬੁਰਾ ਹਾਲ ਹੀ ਹੈ।
ਹਾਂ ਭਾਈ, ਉਹੀ ਕਹਿੰਦੇ ਆ,
ਤੁਹਾਨੂੰ ਪਤਾ ਕਬੀਲਦਾਰੀਆਂ ਨੇ ਕੰਮ ਧੰਦੇ ਫਿਰ ਛੱਡੇ ਨਹੀਂ ਜਾਂਦੇ ਹੈਗੇ।
ਸਹੀ ਗੱਲ
ਤੇ ਸੇਵੀਆਂ ਤਾਂ ਹੋਣਗੀਆਂ ਘਰ ਦੀਆਂ ਕੱਢੀਆਂ ਫਿਰ?
ਆ। ਸੇਵੀਆਂ ਊਂ ਤਾਂ ਪਈਆਂ ਸੀ, ਮੈਨੂੰ ਉਹ ਚ ਸੁਸਰੀ ਜੀ ਪਈ ਪਈ ਆ, ਕਾਹਨੂੰ ਖਵਾਉਣੀਆਂ ਕੁੜਮਾਂ ਨੂੰ ਸੁਸਰੀ ਵਾਲੀਆਂ। ਮੈਂ ਤਾਂ ਕਹਿੰਦੀ ਇੱਕ ਪੈਟਕ ਫੜੀ ਆਈ।
ਅੱਛਾ, ਦੁਕਾਨ ਤੋਂ ਸੇਵੀਆਂ ਮਿਲ ਜਾਂਦੀਆਂ ਨੇ?
ਲੈ ਐਡੇ ਐਡੇ ਪੈਟਕਾਂ ਮਿਲਦੀਆਂ, ਮੈਨੂੰ ਲੱਗਦਾ 20 ਕੁ ਰੁਪਈਆਂ ਦੀ ਹੁੰਦੀ ਆ, ਕਿਹੜਾ ਮਹਿੰਗੀ ਆ।
ਚੱਲ ਫਿਰ ਭਾਈ ਮੈਂ ਲੈ ਕੇ ਆਉਣਾ।
ਲਿਆ ਕੋਈ ਨਾ, ਮੈਂ ਇੱਥੇ ਹੀ ਬੈਠੀ ਆ, ਜੋ ਲਿਆਇਆ ਫਿਰ ਹੁਣ ਤਾਂ ਉਹਦੀ ਹਾਰ ਕਰੂੰਗੀ ਹੈਂ।
ਹਾਂ, ਇਹ ਤਾਂ ਗੱਲ ਸਿਆਣੀ।
ਨਾਲੇ ਗੱਲੀ ਲੱਗੇ ਰਵਾਂਗੇ, ਨਾਲੇ ਸੇਵੀਆਂ ਰਿੱਝ ਜਾਣਗੀਆਂ।
ਚੱਲ ਭਾਈ ਮੈਂ ਆਉਣਾ ਫਿਰ।
ਟਹਿ ਜਾਣਾ ਹੈ, ਸੇਵੀਆਂ ਖਾਣ ਆਇਆ ਵੀ ਕੰਜਰਾ, ਤਾਂ ਤੈਨੂੰ ਇਹ ਨਹੀਂ ਦਿੰਦਾ ਠਰਕੀ ਕਿਸੇ ਥਾਂ ਦਾ ਵੀ ਤੇਰੀ ਬੁੜੀ ਬਿਮਾਰ ਆ, ਲੰਗੜਾ ਬੁਖਾਰ ਚੜਿਆ, ਉਹਨੂੰ ਦਵਾ ਦੇ ਕੋਈ ਗੋਲੀ ਗੱਟਾ ਵਿਚਾਰੀ ਨੂੰ। ਲੈਣਾ ਇਹਨੇ ਮੱਝ ਬੂਰੀ ਹੈ ਤਾਂ ਇੱਥੇ। ਆਹ ਇਹ ਲੈ ਕੇ ਜਾਊਗਾ, ਵਧੀਆ ਕੀਤਾ। ਮੈਂ ਤਾਂ 5 ਕਿਲੋ ਦੁੱਧ ਮੁੜ ਕੇ ਨਾ ਕੱਲ ਨੂੰ ਗਾਜਰਾਂ ਮੰਗਾ ਕੇ, ਹਾਂ ਗਜਰੇਲਾ ਮਾਰ ਲੂੰਗੀ, ਇਹਨੂੰ ਖਵਾਉਣੀ ਆ ਸੇਵੀਆਂ। ਲਿਆਉਣ ਦੇ, ਮੈਂ ਤਾਂ ਕਹਿ ਦੂੰਗੀ ਗੈਸ ਮੁੱਕਿਆ ਪਿਆ।
ਲੈ ਵੀ ਗੇਲਾ ਸਿਆ, ਕੁੜਮਣੀ ਨਾਲ ਤਾਂ ਵਾਲੀ ਮਾੜੀ ਹੋਈ। ਬਿੱਲੀ ਲੈ ਦੁੱਧ ਨਾਲੇ ਪੀ ਗਈ ਨਾਲੇ ਡੋਲ ਗਈ। ਚੱਲ ਫਿਰ ਅੱਲਾ ਵੀ ਕਹਿੰਦੀ ਸੀ ਦੁਕਾਨ, ਮੈਨੂੰ ਲੱਗਦਾ ਉਹ ਸੇ ਫੜ ਲਿਆਉਣੇ ਆ 5 ਕਿਲੋ ਦੁੱਧ। ਬਾਕੀ ਫਿਰ ਕੁੜਮਣੀ ਦੇ ਹੱਥ ਦੀਆਂ ਸੇਵੀਆਂ ਖਾਣੀਆਂ ਕਿਹੜਾ ਸੌਖੀਆਂ ਪਈਆਂ ਗਿੱਲ ਸਿਆ। ਚੱਲ ਫਿਰ ਚੱਲੀਏ।
ਠਰਕੀ ਚੋਰਾ ਨਿੱਤ ਹੀ ਆ ਜਾਂਦਾਗਾ ਇੱਧਰ ਮੂੰਹ ਚੱਕ ਕੇ।
ਭਾਈ ਮੈਨੂੰ ਕੁਛ ਕਿਹਾ ਸੀਗਾ?
ਕਿਹਾ ਸੀ ਤੈਨੂੰ, ਕਿਉਂ ਕਹਿੰਦੇ ਹੈਗੇ ਆ ਮੇਲੋ ਦਾ ਕਰਕੇ ਬਖਸ਼ ਦਿੰਨੇ ਆ ਅਸੀਂ ਤਾਂ। ਮਾਂ ਧੀਆਂ ਹੈਗਾ ਕਿੱਧਰ ਚੌਰੇ ਨਾਲ ਇਹਨਾਂ ਨੇ ਬਾਹ ਪਾਇਆਗਾ, ਦੂਜੇ ਤੀਜੇ ਦਿਨ ਮੂੰਹ ਚੱਕ ਕੇ ਇੱਧਰ ਨੂੰ ਤੁਰ ਪੈਣਾ ਤੂੰ।
ਹਾਂ ਭਾਈ ਠੀਕ ਆ, ਸਾਰੇ ਠੀਕ ਆ। ਹੋਰ ਬੰਦੇ ਤੂੰ ਠੀਕ ਆ?
ਤੁਰ ਜਾ ਤੁਰ ਜਾ ਇੱਥੋਂ, ਕਿਤੇ ਹੋਰ ਨਾ ਤਨੇਸੜੀ ਲੈ ਲਈ ਮੈਥੋਂ, ਪੋਚਾ ਹੀ ਹੱਥ 'ਚ ਮੇਰੇ।
ਚੱਲ ਬਹਾਨਾ ਮਾਰਤਾ ਵੀ ਉੱਚਾ ਸੁਣਦਾ, ਗਾਲੀ ਪੈ ਗਈ ਸੀ।
ਲੈ ਲੋਕ ਨਾ ਆਪਣੇ ਆਪ ਤਾਂ ਸੱਚੀ ਜਮੇ ਨਹੀਂ ਸੋਚਦੇ ਹੈਗੇ ਵੀ ਭਲਾ ਮੈਂ ਸੁਬਾਹ ਸੁਬਾਹ ਧਾਰ ਕਿਵੇਂ ਕਰ ਲੂੰਗੀ, ਵੀ ਮੇਰੀ ਬੋਹਣੀ ਨਹੀਂ ਹੋਈ ਹੈਗੀ, ਲੈਣਾ ਨਹੀਂ ਦੇਣਾ ਨਹੀਂ, ਤੜਕੇ ਹੀ ਮੱਥੇ ਲੱਗ ਜਾਂਦੇ ਆ ਧਾਰ ਵਾਲੇ, ਕੋਈ ਨਗਦ ਵਾਲਾ ਗਾਹਕ ਨਹੀਂ ਆਉਂਦਾ ਹੈਗਾ। ਪਤਾ ਨਹੀਂ ਕਿਉਂ ਸਾਰੇ ਇੱਥੇ ਤਾਂ ਗਵਾਂਢ ਹੀ ਇਹੋ ਜਿਹਾ, ਮੀਤ ਆਹ ਦੇ ਦੇ ਧਾਰ, ਆਹ ਦੇ ਦੇ ਧਾਰ। ਨਾ ਤੁਹਾਨੂੰ ਧਾਰ ਦੇ ਦੇ ਕੇ ਨਵਾਂ ਕੰਮ ਆ ਮੇਰਾ, ਮੈਂ ਆਪਦੀ ਦੁਕਾਨ ਦੀ ਪੱਟੀ ਮੇਸ ਕਰਾਉਣੀ ਆ, ਮੈਂ ਸੌਦਾ ਵੀ ਪਾਉਣਾ ਗਾ, ਵੀ ਉਹ ਕਿੱਥੋਂ ਲਿਆ ਕੇ ਪਾਉਂਗੀ ਮੈਂ। ਇਹਨਾਂ ਨੇ ਤਾਂ ਕਹਿਤਾ ਮੂੰਹ ਚੱਕ ਕੇ ਧਾਰ ਦੇ ਦੇ, ਵੀ ਤੁਸੀਂ ਸੁਬਾਹ ਸੁਬਾਹ ਤਾਂ ਨਗਦ ਲੈਣ ਆ ਜਾ ਕਰੋ, ਦਿਨ ਦਿਹਾੜੇ ਚੱਲ ਆ ਜਾਓ ਧਾਰ ਲੈਣ। ਪਤਾ ਨਹੀਂ ਕਿਹੇ ਜੇ।
ਆਹੀ ਦੁਕਾਨ ਜੀ ਲੱਗਦੀ ਹੈ।
ਆਹ ਤਾਂ ਮੇਲੋ ਮਾਸੀ ਦਾ ਕੁੜਮ ਲੱਗਦਾ।
ਹੋਰ ਭਾਈ ਠੀਕ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਆਪਣੇ ਭਾਈ ਦੁੱਧ ਮਿਲੂਗਾ?
ਹਾਂਜੀ ਮਿਲ ਜੂਗਾ ਦੁੱਧ, ਕਿੰਨਾ ਲੈਣਾ ਦੱਸੋ, ਪਾ ਦਿੰਨੀ ਆ।
ਅੱਛਾ ਤੁਸੀਂ ਐ ਕਰੋ, ਭਾਂਡੇ 'ਚ 5 ਕਿਲੋ ਦੁੱਧ ਪਾ ਦਿਓ।
5 ਕਿਲੋ?
ਹਾਂ।
ਨਾ ਮੈਂ ਇਹ ਕਹਿੰਦੀ ਸੀ ਮਾਸੜ ਜੀ, ਨਗਦੀ ਮੰਗਾਇਆ ਦੁੱਧ?
ਨਾ ਨਾ, ਆਪਣੇ ਮੇਲੇ ਦੇ ਖਾਤੇ 'ਚ ਲਿਖ ਲਓ।
ਖਾਤੇ 'ਚ ਨਹੀਂ ਮੈਂ ਲਿਖਦੀ ਹੈਗੀ। ਖਾਤੇ 'ਚ ਆਇਆ ਮਾਸੜਾ ਫਿਰ ਨਾ ਸਾਰੇ ਧਾਰ ਵਾਲੇ ਆਉਂਦੇ ਹੈਗੇ, ਹਜੇ ਮੇਰੀ ਬੋਹਣੀ ਨਹੀਂ ਚੱਜ ਨਾਲ ਹੋਈ ਹੈਗੀ। ਆ 10 ਰੁਪਏ ਮੁੰਡਾ ਇੱਕ ਕਟਾ ਕੇ ਗਿਆ, ਤੇ ਧਾਰ ਦੇ ਦੇ ਕੇ ਮੁੜ ਕੇ ਅਗਲਾ ਲੈਣਾ ਦੇਣਾ ਮੋੜਦਾ ਨਹੀਂ ਹੈਗਾ।
ਉਹ ਚੱਲ ਕੋਈ ਨਾ ਕੋਈ ਨਾ, ਮੈਂ ਵੀ ਮੇਲੇ ਦਾ ਕੁੜਮ ਆ, ਸੁੱਖ ਨਾਲ ਬਥੇਰਾ ਪੈਸਾ। 5 ਕਿਲੋ ਦੁੱਧ ਤੇ ਇੱਕ ਸੇਵੀਆਂ ਦਾ ਪੈਕਟ ਜਿਹਾ ਦੇ ਦਿਓ।
ਇੱਕ ਸੇਵੀਆਂ ਦਾ ਪੈਕਟ 5 ਕਿਲੋ ਦੁੱਧ ਚ ਬਣਾਉਂਗੇ?
ਫੇਰ ਭਾਈ ਦੋ ਦੇ ਦੇ।
ਹੋਰ ਦੋ ਲੈ ਲਓ ਫਿਰ, ਉਹ ਤਾਂ ਬਾਹਲਾ ਦੁੱਧ ਹੋ ਜੂ ਨਾ।
ਆ 300 ਰੁਪਿਆ ਫੜ ਲੈ ਭਾਈ ਬੱਲਿਆ।
ਫਿਰ ਮੈਨੂੰ 20 ਰੁਪਏ ਹੋਰ ਦੋ ਸੇਵੀਆਂ ਦੇ ਆ ਤਾਂ 60 ਰੁਪਏ ਕਿਲੋ ਦੁੱਧ ਆ।
ਭਾਈ ਤੁਸੀਂ ਤਾਂ ਬੜਾ ਮਹਿੰਗਾ ਦੁੱਧ ਲਾਈ ਜਾਂਦੇ ਹੋ, ਸਾਡੇ ਤਾਂ ਉੱਥੇ ਅਸੀਂ 40 ਰੁਪਏ ਦੁੱਧ ਵੇਚੀ ਜਾਂਦੇ ਆ, ਅਸੀਂ ਵੀ ਘਰੇ ਡੈਰੀ ਖੋਲੀ ਹੋਈ ਆ।
ਮਾਸੜਾ ਸਾਡੀ ਸ਼ਹਿਰ 'ਚ ਪੈ ਜਾਂਦੀ ਹੈ ਦੁਕਾਨ, ਇੱਥੇ ਤਾਂ ਇੰਨਾ ਹੀ ਮਹਿੰਗਾ ਦੁੱਧ।
ਚੱਲ ਭਈ ਆ ਕੱਟ ਲਈ, ਤੇ ਇੱਕ ਕੰਮ ਹੋਰ ਕਰਦੀ ਭਾਈ।
ਹਾਂ।
ਉਹ ਮੈਂ ਗਲੀ 'ਚੋਂ ਡੋਲੂ ਜਿਹਾ ਜਾਂਦਾ ਚੰਗਾ ਨਹੀਂ ਲੱਗੂਗਾ, ਫਿਰ ਵੀ ਮੇਲੋ ਦਾ ਕੁੜਮਾ, ਤੇ ਦੁੱਧ ਤੇ ਸੇਵੀਆਂ ਪਹੁੰਚਦੀਆਂ ਕਰ ਦੋਗੇ ਇੱਧਰ?
ਲੈ ਆਏ ਭੈੜੇ ਲੱਗਣ ਵਾਲੀ ਕਿਹੜੀ ਗੱਲ ਆ, ਤੁਸੀਂ ਬਸ ਮੈਂ ਪਾ ਦਿੰਨੀ ਆ, ਚੱਕ ਕੇ ਲੈ ਜਿਓ।
ਚੱਲ ਭਾਈ ਪਾ ਦੋ ਫਿਰ, ਹੋਰ ਕੀ ਆ।
ਚੱਲ ਜੇ ਬਾਹਲਾ ਕਰਦਾ ਕੋਈ ਨਹੀਂ, ਫੜਾਇਆ ਆਉਣੀ, ਮੈਂ ਭੇਜ ਦਿੰਨੀ ਆ ਮੁੰਡੇ ਨੂੰ।
ਠੀਕ ਹੈ ਠੀਕ ਹੈ। ਹੋਰ ਭਾਈ ਘਰ ਪਰਿਵਾਰ ਠੀਕ ਆ?
ਹਾਂ ਹਾਂ ਵਧੀਆ, ਬਾਕੀ ਦੇ ਪੈਸੇ ਲੈ ਜਾਓ 80 ਰੁਪਏ।
ਉਹ ਚੱਲ ਕੋਈ ਨਾ ਭਾਈ ਰੱਖ ਲੈ ਤੂੰ।
ਨਹੀਂ ਨਹੀਂ ਮਾਸੜਾ ਲੈ ਜਾਓ।
ਉਹ ਨਹੀਂ ਚੱਲ, ਜਦੋਂ ਮੇਲੋ ਆਈ ਨਾ ਉਹਨੂੰ ਗੱਚਕ ਦੀਆਂ ਦੋ ਟੁਕੜੀਆਂ ਦੇ ਦੀ, ਕਹਿ ਦੀ ਵੀ ਤੇਰਾ ਕੁੜਮ ਪੈਸੇ ਛੱਡ ਗਿਆ ਸੀ।
ਹਾਂ ਚਲੋ ਕੋਈ ਨਹੀਂ, ਕਹਿ ਦੂੰਗੀ।
ਹਾਂ ਚੱਲ ਭਾਈ ਧਿਆਨ ਨਾਲ ਦੁੱਧ ਪਹੁੰਚਦਾ ਕਰਦੀ, ਫਿਰ ਮੈਂ ਸੇਵੀਆਂ ਖਾ ਕੇ ਜਾਣਾ।
ਬਸ ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਹੁਣੇ ਪਹੁੰਚਦਾ ਕਰ ਦੁੱਧ ਤਾਂ ਮੈਂ।
ਹਾਂ
ਲੈ ਇਹੋ ਜਿਹੇ ਗਾਹਕ ਤਾਂ ਨਾ ਆਉਂਦੇ ਰਹਿਣ। ਲੈ ਹੈ ਤਾਂ ਇਹ ਠਰਕੀ ਜਿਹੀ, ਤੀਜੇ ਕੁ ਦਿਨ ਮੇਲੋ ਮਾਸੀ ਕੋਲ ਨਾ ਵਿਚਾਰੀ ਕੋਲ ਆਇਆ ਹੀ ਰਹਿੰਦਾ ਬੁੜਾ ਜਿਹਾ, ਉਹ ਤਾਂ ਅੱਕ ਗਈ ਹੋਊਗੀ, ਪਰ ਅੱਕੀ ਵੀ ਕਾਹਦੀ ਹੋਣੀ ਆ, ਬੁੜੇ ਕੋਲ ਪੈਸੇ ਹੀ ਬਲਾ। ਲੈ ਮੈਨੂੰ ਨਗਦ ਪੈਸੇ ਦੇ ਕੇ ਗਿਆ, ਕਹਿੰਦਾ 5 ਕਿੱਲੋ ਦੁੱਧ 'ਚ ਸੇਵੀਆਂ ਰਿੰਨ ਕੇ ਖਵਾਊਗੀ ਮੈਨੂੰ ਮੇਲੋ। ਮੈਨੂੰ ਤਾਂ ਐਂ ਲੱਗਦਾ ਇਹਨਾਂ ਦੀ ਕਾਹਟੀ ਪਈ ਵੀ ਆ ਦੋਨਾਂ ਦੀ, ਜਿਹੜਾ ਤੀਜੇ ਕੁ ਦਿਨ ਇੱਥੇ ਆ ਜਾਂਦਾ। ਪਤਾ ਨਹੀਂ ਇਹ ਤੋਂ ਅੱਕਦੀ ਨਹੀਂ ਹੈਗੀ, ਕਹਿੰਦੀ ਨਹੀਂ ਹੈਗੀ ਵੀ ਇੱਥੇ ਆ ਜਾਣਾ ਤੀਜੇ ਦਿਨ, ਹਜੇ ਕੱਚੀ ਜਿਹੀ ਸਕੀਰੀ ਹੈ ਇਹਨਾਂ ਦੀ, ਫਿਰ ਪਤਾ ਨਹੀਂ ਕਾਹਤੋਂ ਤੁਰਿਆ ਫਿਰਦਾ। ਚੱਲ ਆਪਾਂ ਕੀ ਲੈਣਾ, ਮੇਲੋ ਦੇ ਹੱਥ ਤਾਂ ਆਂਡੇ ਦੇਣ ਵਾਲੀ ਮੁਰਗੀ ਲੱਗੀ ਵੀ ਆ। ਉਹ ਗੱਲ ਆ, ਮੁਰਗੀ ਨਹੀਂ ਇਹ ਤਾਂ ਮੁਰਗਾ ਹੀ ਆ। ਚੱਲ ਪਾਵਾਂ ਦੁੱਧ ਤੇ ਫੜਾ ਕੇ ਆਵਾਂ। ਲੈ ਹਜੇ ਤਾਂ ਮੈਂ ਦੁੱਧ ਹੀ ਕੱਢਿਆ ਸੀ, ਮਾਸੜ ਤਾਂ ਆ ਵੀ ਗਿਆ ਸੱਚੀ, ਬਿੰਦ ਵੀ ਨਹੀਂ ਕੱਢਦਾ।
ਉਹ ਮੈਂ ਤਾਂ ਭਾਈ ਬੀਵੀ ਚ ਜਾਂਦੇ ਜਾਂਦੇ ਯਾਦ ਆ ਗਿਆ ਵੀ ਰੂੰਗਾ ਤਾਂ ਮੈਂ ਲੈਣਾ ਹੀ ਭੁੱਲ ਗਿਆ।
ਹਾਂਜੀ। ਅੱਛਾ ਉਹ ਰੂੰਗਾ, ਊਂ ਤਾਂ ਅੱਜ ਕੱਲ ਰੂੰਗਾ ਕੌਣ ਲੈਂਦਾ।
ਹਾਂ
ਚੱਲ ਕੋਈ ਨਹੀਂ, ਦੱਸੋ ਭੁਜੀਆ ਦੇ ਨਾ।
ਉਹ ਨਾ ਭਾਈ ਦੰਦ ਨਹੀਂ ਹੈਗੇ ਕੁੜਮਣੀ ਦੇ, ਉਹ ਤੋਂ ਚੱਬਿਆ ਨਹੀਂ ਜਾਣਾ, ਕੋਈ ਪੋਲੀਆਂ ਜਾਂ ਟੌਫੀਆਂ ਦੇ ਦੋ।
ਮਾਸੜ ਜੀ ਉਹ ਕਹਿਣ ਨੂੰ ਕੀ ਕਹਿਣਾ, ਪੂਰੀ ਖਬਰ ਰੱਖਦੇ ਹੋ ਕੁੜਮਣੀ ਦੀ ਹਨਾ, ਵੀ ਦੰਦ ਹੈਗੇ ਆ ਕਿ ਨਹੀਂ ਹੈਗੇ।
ਉਹ ਭਾਈ ਫਿਰ ਹੁਣ ਕੁੜਮ ਕੁੜਮਣੀ ਦਾ ਰਿਸ਼ਤਾ ਹੀ ਇਹੋ ਜਿਹਾ ਹੁੰਦਾ।
ਹਾਂਜੀ ਤੁਹਾਡਾ ਤਾਂ ਵਾਲਾ ਹੀ ਗੂੜਾ ਲੱਗਦਾ ਮੈਨੂੰ।
ਹਾਂ ਆਹ ਦੇ ਦੋ ਪੰਜ ਚਾਰ।
ਆ ਖੋਪੇ ਵਾਲੀਆਂ ਹੈ।
ਹਾਂ ਹੋਰ ਭਾਈ ਦੁਕਾਨ ਵਧੀਆ ਚੱਲੀ ਜਾਂਦੀ ਹੈ?
ਹਾਂਜੀ ਵਧੀਆ ਚੱਲੀ ਜਾਂਦੀ ਹੈ।
ਚਲੋ ਭਾਈ ਵਧੀਆ ਹੀ ਚੱਲਦੀ ਰਵੇ। ਆ ਭਾਈ ਪੈਸੇ ਪੂਸੇ ਲਿਖਿਓ ਨਾ, ਇਹ ਤਾਂ ਮੈਂ ਰੂੰਗਾ ਹੀ ਲਿੱਤਾ,
ਚਲੋ ਕੋਈ ਨੀ, ਕੋਈ ਨੀ ਮਾਸੜ ਜੀ ਲੈ
ਤੇ ਦੁੱਧ ਭੇਜਦਾ ਕਰ ਦਿਓ।
ਦੁੱਧ ਮੈਂ ਆਉਣੀ ਆ, ਆਪ ਹੀ ਆਉਣੀ ਆ ਫੜਾਉਣ।
ਚਲੋ ਠੀਕ ਆ ਭਾਈ ਚੰਗਾ।
ਨਾ ਮੇਲੋ ਤੇ ਠਰਕ ਭੋਰਦਾ ਭੋਰਦਾ ਕਿਤੇ ਮੇਰੇ ਤੇ ਤਾਂ ਨੀ ਭੋਰਨ ਆ ਗਿਆ, ਜਿਹੜਾ ਬਿੰਦੇ ਬਿੰਦੇ ਆਈ ਜਾਂਦਾ। ਚੌਰਾ ਬੁੜਾ ਕਿਸੇ ਥਾਂ ਦਾ। ਜਾਨੀ ਆ ਦੁੱਧ ਫੜਾਉਣ।
ਹਾਏ ਵੇ ਰੱਬਾ, ਇਹ ਤਾਂ ਆ ਵੀ ਗਿਆ। ਮੈਂ ਤਾਂ ਐ ਸੀ ਉੱਥੇ ਗੱਲੀ ਲੱਗ ਜੂ ਕਿਸੇ ਨਾਲ, ਟਾਲਿਆ ਸੀ ਮਸਾਂ।
ਆਏ ਹਾਏ ਹਾਏ,
ਹਾਂ
ਧੁੱਪ ਜੀ ਬੜੀ ਸੋਹਣੀ ਨਿਕਲੀ ਅੱਜ ਤਾਂ।
ਹਾਂ ਬਾਈ ਜੀ, ਤਾਂਹੀਓ ਮੈਨੂੰ ਆਏ ਸੀ ਮੈਂ ਢੂਈ ਸਿੱਧੀ ਕਰ ਲਾ ਮਾੜੀ ਜੀ। ਮੈਂ ਤਾਂ ਐਂ ਕਹਿੰਦੀ ਸੀ, ਢੋਲੀ ਕਿੱਥੇ ਆ ਦੁੱਧ ਵਾਲੀ?
ਉਹ ਭਈ ਦੁਕਾਨ ਵਾਲੀ ਕੁੜੀ ਕਹਿੰਦੀ ਮੈਂ ਹੀ ਫੜਾ ਆਉਣੀ ਆ, ਤੇ ਆਹ ਪੋਲੀਆਂ ਜਿਹੀਆਂ ਟੌਫੀਆਂ ਲਿਆਇਆ ਸੀ, ਰੂੰਗਾ ਦਿੱਤਾ ਸੀ ਉਹਨੇ, ਮੈਂ ਤਾਂ ਖਾਂਦਾ ਨਹੀਂ ਹੈਗਾ, ਲੈ ਭਈ ਤੂੰ ਖਾ ਲਈ।
ਅੱਛਾ। ਓਹੋ ਬਾਈ, ਮੇਰੇ ਤਾਂ ਆਪ ਜਾੜਾਂ ਦੁਖਦੀਆਂ ਹੈਗੀਆਂ।
ਐ ਤਾਂ ਮੈਂ ਦੇਖ ਕੇ ਹੀ ਲਿਆਇਆ, ਇਹ ਤਾਂ ਬਾਹਲੀਆਂ ਪੋਲੀਆਂ ਆਈਆਂ ਨੇ, ਉਹ ਤਾਂ ਭੂਜੀ ਆਇਆ ਦਿੰਦੀ ਸੀ, ਮੈਂ ਕਿਹਾ ਕਿੱਥੇ ਚੱਬਿਆ ਜਾਂਦਾ ਭਈ।
ਲੈ ਆਹ ਜੂਸ ਜੇ ਲਈ ਤੂੰ ਰੱਖ ਲਾ।
ਚੱਲ ਭਈ ਜੇ ਤੂੰ ਫੜਾਉਣੀ ਆ ਤਾਂ ਫੜ ਲੈਣਾ, ਗੀਜੇ 'ਚ ਹੀ ਪਾ ਲੈਣਾ। ਤੇ ਲੈ ਆਪਣੀ ਤਾਂ ਮੱਤ ਵੀ ਕਿੰਨੀ ਰਲਦੀ ਹੈ, ਦੋਨੇ ਇਕੱਠੇ ਬੋਲ ਪਏ।
ਤੇ ਸੇ
ਤੂੰ ਦੱਸ ਭਈ ਕੀ ਕਹਿੰਦੀ ਸੀਗੀ?
ਮੈਂ ਤਾਂ ਐਂ ਕਹਿੰਦੀ ਸੀ, ਆਪਣਾ ਸੇਬੀਆਂ ਦਾ ਪੈਟਕ ਨਹੀਂ ਫੜਾਇਆ?
ਹਾਂ, ਉਹ ਕਹਿੰਦੀ ਮੈਂ ਇਕੱਠੇ ਹੀ ਲਿਆ ਦਿੰਨੀ ਆ ਸਮਾਨ ਜਾ।
ਟਾਈਮ ਲੱਗੂਗਾ ਹਨਾ ਫਿਰ ਤਾਂ, ਕਿਉਂਕਿ ਮੁੰਡਾ ਆਊਗਾ, ਉਹਦਾ ਭਾਈ ਪੜਦਾ ਹੈਗਾ ਆ, 12:30 ਵਜੇ ਅੱਧੀ ਛੁੱਟੀ, ਫਿਰ ਉਹਨੂੰ ਬਿਠਾ ਕੇ ਫੇਰ ਆਊਗੀ ਉਹ ਤਾਂ ਦੁੱਧ ਫੜਾਉਣ।
ਹਾਂ ਅੱਛਾ ਅੱਛਾ, ਉਹ ਤਾਂ ਕਹਿੰਦੀ ਸੀ ਮੈਂ 10 ਕੁ ਮਿੰਟਾਂ 'ਚ ਫੜਾ ਆਉਣੀ ਆ ਕਹਿੰਦੀ।
10 ਕੁ ਮਿੰਟਾਂ 'ਚ ਤੈਨੂੰ ਪਤਾ ਗਾਹਕ ਟੁੱਟਦਾ ਅਗਲੇ ਦਾ, ਕੰਮੀ ਕਾਰੀ ਜਾਂਦੇ ਆ ਇਹੋ ਜਿਹੇ ਵੇਲੇ, ਸਾਰੇ ਲੈ ਕੇ ਜਾਂਦੇ ਆ ਚੀਜ਼ਾਂ ਉਹ ਤੋਂ।
ਚੱਲ ਕੋਈ ਨਾ ਭਈ।
ਹੋਰ ਜਦੋਂ ਬੰਦ ਦੁਕਾਨ ਦੇਖ ਕੇ ਫੇਰ ਵਿਚਾਰੀ ਨੂੰ ਐ ਹੋ ਜਾਂਦਾ ਭਾਈ ਚਾਰ ਪੈਸੇ ਇਹੀ ਵੱਟਣੇ। ਤੈਨੂੰ ਪਤਾ ਅੱਜ ਕੱਲ ਉਧਾਰ ਵਾਲੇ ਬਾਹਲੇ ਆਉਂਦੇ, ਨਗਦ ਵਾਲੇ ਥੋੜੇ। ਐਂ ਤਾਂ ਸੋਚਦੇ ਨੀ ਵੀ ਜਿੰਨਾ ਕੁ ਵੇਚੂਗੀ ਭਾਈ ਓਨਾ ਕੁ ਸੌਦਾ ਹੋਰ ਪਾਊਗੀ।
ਹਾਂ, ਮੈਂ ਤਾਂ ਐਂ ਕਹਿੰਦਾ ਸੀ ਭਈ ਇੱਕ ਮੰਜਾ ਜਿਹਾ ਹੋਰ ਡਾਹ ਦਿੰਦੇ, ਧੁੱਪ ਜੀ ਬੜਾ ਵਧੀਆ, ਮੈਂ ਆਰਾਮ ਜਿਹਾ ਕਰ ਲੈਂਦਾ ਅੱਧਾ ਘੰਟਾ।
ਹਾਂ, ਆਰਾਮ ਕਾਹਨੂੰ ਕਰ ਲੈਂਦਾ।
ਕੀ ਹੋ ਗਿਆ?
ਮੈਂ ਤਾਂ ਐਂ ਕਹਿੰਦੀ ਸੀ, ਉਹੀ ਗੱਲ, ਛੋਟਾ ਮੂੰਹ ਵੱਡੀ ਗੱਲ, ਤੇ ਮੈਂ ਤਾਂ ਕਹਿੰਦੀ ਵੀ ਨੀ ਚੰਗੀ ਲੱਗਦੀ।
ਹਾਂ ਹਾਂ,
ਅਗਲਾ ਕਹਿੰਦਾ
ਨਹੀਂ ਨਹੀਂ, ਕਹੋ ਕੀ ਗੱਲ ਆ, ਕੋਈ ਦੱਸੋ, ਕਹੋ, ਮੈਂ ਬੈਠਾ ਹਜੇ।
ਸ਼ਰਮੋ ਸ਼ਰਮੀ ਹਨਾ, ਅਗਲਾ ਕਹੂਗਾ ਕੁੜਮਾਂ ਤੋਂ ਕੰਮ ਕਰਾਉਂਦੀ ਐ, ਆਪਦਾ ਬੰਦਾ ਹੁੰਦਾ ਕਾਹਨੂੰ ਕਿਸੇ ਨੂੰ ਮੈਂ ਬੁਝਾਰਤਾਂ ਪਾਉਂਦੀ।
ਉਹ ਚੱਲ ਕੋਈ ਨਾ ਕੋਈ ਨਾ, ਤੁਸੀਂ ਇਹੋ ਜਿਹਾ ਕੋਈ ਫਰਕ ਹੀ ਨਾ ਸਮਝੋ।
ਹੋਰ ਬਾਈ ਮੈਂ ਤਾਂ ਨਾ ਚੇਪੋ ਚੇਪ ਫਿਰ ਕਹਿਣਾ ਹੀ ਪਊ ਹੁਣ, ਜਦੋਂ ਆਪਦਾ ਹੀ ਬਣਾ ਲਿਆ ਕਾਹਦੀ ਸੰਗ।
ਹਾਂ ਇਹ ਤਾਂ ਹੈਗਾ।
ਹਾਂ ਤੇ ਆਹ ਪੀਣਾ ਜਾਂ ਕੀਤਾ ਪਿਆ ਸੀ ਆ ਮੋੜ ਤੇ ਨੀ ਚੱਕੀ, ਊਂ ਤਾਂ ਤੂੰ ਆਉਂਦਾ ਜਾਂਦਾ ਕਈ ਵਾਰ ਪਹਿਲਾਂ ਵੀ ਆਟਾ।
ਆਹੋ ਹਾਂ, ਹੈਗੀ ਆ ਹੈਗੀ ਆ,
ਅੱਜ ਤੂੰ ਸਾਈਕਲ ਨੀ ਲਿਆਇਆ।
ਕੋਈ ਨਾ, ਮੈਂ ਤਾਂ ਸਿਰ ਤੇ ਚੱਕ ਕੇ ਲੈ ਜੂ, ਇਹ ਬੜੀ ਗੱਲ ਆ, ਹਜੇ ਹੈਗੀ ਆ ਹੱਡਾਂ 'ਚ ਜਾਨ।
ਐ ਤਾਂ ਪੁਰਾਣੀਆਂ ਖੁਰਾਕਾਂ ਖਾਧੀਆਂ, ਉਹੀ ਗੱਲ।
ਹਾਂ, ਕਿੱਥੇ ਪਿਆ ਗੱਟਾ?
ਹੈਂ ਫਿਰ ਕੁੜਮਣੀ ਖਵਾਉਂਦੀ ਹੋਊਗੀ ਮੇਰੀ ਫਿਰ ਲਾ ਕੇ ਤੈਨੂੰ ਮੇਥੇ ਠੰਡ 'ਚ।
ਉਹ ਹੁਣ ਤਾਂ ਭਾਈ ਕਿਹੜੇ ਮੇਥੇ ਆ, ਇਹ ਤਾਂ ਜਵਾਨੀ ਪਹਿਰ ਸੀਗਾ ਜਦੋਂ ਉਹ ਖੁਰਾਕਾਂ ਖਾਧੀਆਂ, ਹੁਣ ਕੰਮ ਕਰਦੀਆਂ। ਚੱਲ ਕੋਈ ਨਾ, ਮੈਂ ਫਿਰ ਕਣਕ ਦਾ ਗੱਟਾ ਇੱਥੇ ਕਿਸੇ ਮੁੰਡੇ ਨੂੰ ਸੱਦ ਲਓ, ਮੈਂ ਕਹਿੰਦਾ ਸੀਗਾ।
ਹਾਂ, ਮੁੰਡੇ ਸਾਰੇ ਤਾਂ ਪੜ੍ਹਨ ਲਿਖਣ ਗਏ ਆ, ਕੋਈ ਕੰਮੀ ਕਾਰੀ ਗਏ, ਅੱਧੀ ਰਾਤ ਵੜਨਗੇ। ਤੈਨੂੰ ਪਤਾ ਜੇ ਕਿਸੇ ਦੇ ਕਿੱਲੋ ਚੀਜ਼ ਲਿਆਉਣੇ ਆ, ਅਗਲੀ ਮੈਂ ਭੁੱਲ ਜਾਨੀ ਆ, ਚੇਤਾ ਉਹੇ ਜਿਹਾ ਹੋਇਆ ਪਿਆ। ਨਾ ਚਾਚੀ 2 ਸੇਰ ਆਟਾ ਲੈ ਕੇ ਗਈ ਸੀ, ਨਾ ਚਾਚੀ 3 ਸੇਰ ਸੀ, ਵੱਧ ਹੀ ਲੈ ਜਾਂਦਾ ਇੱਕ ਸੇਰ ਮੈਥੋਂ।
ਅੱਛਾ, ਉਹ 50 ਕਿਲੋ ਵਾਲਾ ਗੱਟਾ?
40 ਵਾਲਾ ਹੈ, ਮਣ ਹੈ।
ਅੱਛਾ ਅੱਛਾ, ਚੱਲ ਫਿਰ ਮੈਂ
ਮਣ ਮੈਂ ਚਕਾਵਾਂ ਐ ਤਾਂ ਫਿਰ ਮੋਢਾ।
ਉਹ ਨਾ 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 ਕੁੜਮਣੀਏ, ਤੂੰ ਬੈਠੀ ਰਹਿ, ਮੈਂ ਤੈਨੂੰ ਕਹਿ ਕੇ ਹਟਿਆ, ਆਪ ਹੀ ਚੱਕ ਲੂੰਗਾ।
ਅੱਛਾ ਮੇਰੀ ਗੱਲ ਸੁਣ, ਫਿਰ ਕਰਦੇ ਕਰਾਉਂਦੇ ਹਜੇ ਉਹ ਵੀ ਆਊਗੀ ਦੁੱਧ ਲੈ ਕੇ ਕੁੜੀ, ਫਿਰ ਮੈਂ ਸੇਵੀਆਂ ਰਿੰਨੂ ਲੱਗ ਜੂ ਘੰਟਾ ਤਾਂ ਮੈਨੂੰ।
ਬਸ ਤੂੰ ਆਏ। ਹਾਂ, 6 ਵੀ ਆ ਰਹਿੰਦੀ, ਕੋਈ ਨਾ, ਮੈਂ ਗੱਟਾ ਕਣਕ ਦਾ ਸਿੱਟ ਹੋਣਾ।
ਤੇ ਮੱਝ ਨਹੀਂ ਦੇਖਣ ਜਾਣਾ ਫਿਰ, ਲੇਟ ਨਹੀਂ ਹੋ ਜਾਏਗਾ?
ਚੱਲ ਮੈਂ ਦੇਖਦਾ, ਕੋਈ ਨਾ।
ਚੰਗੋ ਲੈ ਜਾ ਚੱਕ ਕੇ ਫਿਰ।
ਆਏ,
ਹੋਰ ਸਿੱਟਿਆ ਆ ਇਹਨੂੰ ਚਾਹ ਪਿਆਉਂ ਤੈਨੂੰ ਕਰਕੇ ਘੁੱਟ, ਦੁੱਧ ਫੜਾ ਜੂ ਉਦੋਂ ਨੂੰ।
ਠੀਕ ਆ। ਆਏ।
ਇਹਨੂੰ ਪਿਆਉਣੀ ਆ ਮੈਂ, ਦੇਖੀ ਕਾੜਨੀ ਵਾਲਾ ਦੁੱਧ ਹੈ, ਆਪੀ ਚੇਪੋ ਚੇਪ ਕਹੂਗਾ ਕਿੰਨਾ ਕੰਮ ਕਰਾਉਂਦੀ ਆ, ਪਰ ਨਹੀਂ ਕੰਜਰ ਕਿੱਥੇ ਇਹ ਸੁਧਰਦਾ, ਬਰੋਬਰ ਬਹਿ ਜਾਂਦਾ ਆ ਕੇ। ਨਹੀਂ ਮੈਂ ਵੀ ਪਿੱਟਣੀ ਪਾਉਣੀ ਨਾ ਇਹਨੂੰ, ਕੁਰਸੀ ਨਹੀਂ ਡਾਉਂਦੀ। ਚੱਲ ਕਿੱਥੇ ਚੱਕ ਕੇ ਲਿਆਉ, ਮੈਂ ਕਿਹੜਾ ਬਾਹਲਾ ਚਿਰ ਬਿਠਾਉਣੀ ਹੁੰਦੀ ਆ, ਹੁਣ ਪੀਣਾ ਸਿੱਟ ਕੇ ਜਦੋਂ ਆਊਗਾ ਦੇਖੀ ਜਾਊ। ਹੁਣ ਤਾਂ ਔਖਾ ਹੁੰਦਾ ਵਿਚਾਰਾ। ਚੱਲ ਕੋਈ ਨਾ ਮੇਲੋ, ਖਹਿੜਾ ਵੀ ਐਂ ਛੁੱਟੂ ਇਹ ਤੋਂ।
ਬਾਹਰ ਤਾਂ ਖੁੱਲ੍ਹਾ ਹੀ ਪਿਆ। ਨੀ ਵਾਹ, ਬੜੀ ਸਫਾਈ ਕਰੀ ਬੈਠੀ ਆ ਕੁੜਮ ਦੇ ਆਉਣ ਦੇ ਚਾਅ 'ਚ ਹੈ ਵੀ ਕੁੜਮ ਆਇਆ ਹੋਇਆ। ਪੱਕਾ ਇਹ ਇੱਕ ਦੂਜੇ ਨੂੰ ਫੋਨ ਫਾਨ ਕਰਕੇ ਆਉਂਦੇ ਹੋਣੇ। ਮਾਸੀ ਨੀ ਮੇਲਾ ਮਾਸੀ,
ਹਾਂ ਪੁੱਤ
ਆ ਦੁੱਧ ਲੈ ਕੇ ਆਈ ਆ ਮੈਂ।
ਆ ਜਾ, ਲੰਘਿਆ ਰਸੋਈ ਚ ਆ ਮੈਂ।
ਆ ਗਈ। ਕੁੜੀ ਕਾਲਜ ਗਈ ਆ ਤੇ ਆਪ ਮਾਸੜ ਵਾਸਤੇ ਸੇਵੀਆਂ ਰਹਿੰਦੀ ਹੋਊ ਰਸੋਈ 'ਚ। ਆ ਕੇ ਇੱਥੇ ਰਸੋਈ 'ਚ ਆ। ਚੱਲ ਦੇਖਦੀ ਆ ਰਸੋਈ 'ਚ ਹੀ ਜਾ ਕੇ ਕੀ ਕਰੀ ਜਾਂਦੀ ਆ।
ਆ ਜਾ ਆ ਜਾ ਮੀਤ ਲੰਘਿਆ, ਮੈਨੂੰ ਤੇਰੀਆਂ ਹੀ ਡੀਕਾਂ ਸੀ। ਹਾਏ
ਆ ਲੈ ਮਾਸੀ ਦੁੱਧ, ਬੋਚ ਕੇ ਭਰਿਆ ਵਾ, ਉੱਤੇ ਤੱਕ ਡੋਲ ਨਾ ਜਾਵੇ।
ਕੋਈ ਨਾ, ਦੁੱਧ ਤਾਂ ਰੱਖ ਦੇ। ਤੇ ਮੈਂ ਸਾਗ ਰਿੰਨਿਆ ਸੀ ਅੱਜ, ਸਾਗ ਲੈ ਜੀ।
ਸਾਗ ਤਾਂ ਕੋਈ ਨੀ ਮਾਸੀ ਲੈ ਜਾਊ, ਬੜਾ ਵੱਡਾ ਪਤੀਲਾ ਰਹਿੰਦੀ ਬੈਠੀ ਆ।
ਮੈਂ ਤਾਂ ਤੈਨੂੰ ਪਤਾ ਹੀ ਆ, ਆਂਢ ਗੁਆਂਢਣਾ ਸਾਰੀਆਂ ਮੰਗਣ ਆ ਜਾਂਦੀਆਂ, ਜਵਾਬ ਕਿਸੇ ਨੂੰ ਮੈਂ ਦਿੰਦੀ ਨੀ ਵੀ ਚੱਲ ਭਾਈ ਜੇ ਕਿਸੇ ਨੂੰ ਕੋਈ ਚੀਜ਼ ਦੇਵਾਂਗੇ ਫੇਰ ਹੀ ਆਪ ਨੂੰ ਜਵਾਬ ਨਹੀਂ ਮਿਲਦਾ। ਉਹੀ ਬਰਤਨ ਦਾ ਰਿਸ਼ਤਾ ਹੈ ਅੱਜ ਕੱਲ, ਜੇ ਕਿਸੇ ਦਾ ਵਰਤ ਲਓ ਕੋਈ ਵਰਤ ਲੂ, ਨਹੀਂ ਕਹਿੰਦੇ ਹੁੰਦਾ ਚੀਜ਼ ਨੂੰ ਜਵਾਬ ਦੇ ਕੇ ਤਾਂ ਬੈਰ ਪਾਉਣ ਵਾਲੀ ਗੱਲ ਹੈ, ਜ਼ਮਾਨਾ ਹੀ ਇਹੋ ਜਿਹਾ ਹੋ ਗਿਆ।
ਨਾ ਮਾਸੀ, ਸੂਟ ਬਲਾ ਚੱਕਵਾਂ ਪਾਈ ਬੈਠੀ ਆ ਹੈ,
ਹਾਂ ਕਢਾਈ ਵਾਲਾ ਪਾਇਆ ਆ ਦੇਖ।
ਨੀ ਵਾਹ, ਪੂਰੀ ਫਿੱਟ ਫਿੱਟ ਟੈਟ ਸ਼ੈਟ ਹੈ।
ਨਹੀਂ ਨਹੀਂ
ਮਾਸੀ ਮਾਸੜ ਆਇਆ, ਮੰਨ ਨਾ ਮੰਨ ਦਿਖਾਉਂਦੀ ਹੋਏਗੀ ਕੁੜਮ ਨੂੰ।
ਨੀ ਮੀਤ, ਉਹੀ ਮਾਂ ਨਾਲ ਮਸਕਰੀਆਂ ਕਰ ਲਾ, ਕਾਹਨੂੰ ਮਾਸੜ ਨੂੰ ਆ ਤਾਂ ਕੁੜੀ ਦਾ ਸਟੋਲ।
ਹਾਂ ਆ ਮੈਂ ਤਾਂ ਰੁਲੀ ਖੁਲੀ ਫਿਰਦੀ ਆ, ਕੁੜੀ ਕਤਰੀ ਹੋ ਕੇ ਦੁਕਾਨ 'ਚ ਬੈਠੀ ਹੈ ਘਰ ਦੇ ਕੰਮਾਂ 'ਚ, ਤੇ ਤੂੰ ਪੂਰੀ ਟੌਰ ਲਾਈ ਬੈਠੀ ਆ।
ਮੈਂ ਕਿਹੜਾ ਮਹਿੰਦੀਆਂ ਲਾਈ ਬੈਠੀ ਆ ਨਿੱਖਰ ਨੂੰ, ਆ ਤਾਂ ਕੁੜੀ ਦਾ ਸੂਟ ਆ, ਕਹਿੰਦੀ ਸੁੰਗੜ ਗਿਆ, ਹੁਣ ਉੱਚੇ ਦੇ ਰਿਵਾਜ ਸੀਗੇ, ਮੇਰੇ ਕੱਪੜੇ ਧੋਤੇ ਪਏ ਸੀ, ਮੈਂ ਚੱਲ ਪਾ ਲੈਨੀ ਆ ਚੱਕ ਕੇ, ਕੁੜੀ ਤਾਂ ਪਾਉਣੋਂ ਹਟ ਜਾਂਦੀ ਜੋ ਰੰਗ ਫੇਟ ਜੇ ਹੋ ਜਾਂਦਾ। ਤੇ ਆ ਸਟੋਲ ਸੀ ਉਹਦਾ, ਹੁਣ ਲੈਂਦੀ ਨੀ ਕਾਲਜ ਚ।
ਚਲ ਸਟਾਲ ਤਾਂ ਠੀਕ ਆ, ਸਟਾਲ ਤਾਂ ਠੀਕ ਆ, ਸੂਟ ਦੀ ਗੱਲ ਆ ਬੜਾ ਚੱਕਵਾਂ ਸੱਚੀ।
ਦੋ ਰੰਗਾ ਪੁੱਤ, ਆ ਗੂੜਾ ਇਧਰੋਂ ਆ ਦੇ,
ਅੱਛਾ ਅੱਛਾ।
ਹਾਂ, ਦੋ ਰੰਗਾ, ਹੁਣ ਤਾਂ ਦੋ ਦੋ ਪਾਸੇ ਵਾਲੇ ਆ ਜਾਂਦੇ ਆ, ਸੌਲ ਆਏ ਜੁੜਿਆ ਵਾ।
ਹੁਣ ਤਾਂ ਮੈਂ ਸਟਾਲ ਚ ਟਾਲੀ ਜਾਂਦੀ ਆ ਉਸ ਗੱਲ ਤੇ ਆਉਂਦੀ ਨੀ।
ਹਾਂ, ਹੋਰ ਕਿਵੇਂ ਦੁਕਾਨ ਚੱਲਦੀ ਆ?
ਹਾਂ, ਦੁਕਾਨ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਚੱਲੀ ਜਾਂਦੀ।
ਮੈਂ ਤਾਂ ਅੱਗੇ ਤੇਰੇ ਮਾਸੜ ਨੂੰ ਤੇਰੀਆਂ ਗੱਲਾਂ ਕਰਕੇ ਹਟੀ ਆਂ।
ਅੱਛਾ।
ਮੈਂ ਕਿਹਾ ਉਹਦਾ ਭਾਈ ਆਊਗਾ ਗਹਿਰੀ, ਮੈਂ ਕਿਹਾ ਉਸੇ ਦੀ ਦੁਕਾਨ ਹੈ, ਗਹਿਰੀ ਬੈਠੂਗਾ ਦੁਕਾਨ ਤੇ ਫੇਰ ਕੁੜੀ ਘਰੇ ਅੰਦਰ ਕੋਈ ਕੰਮ ਕਰੂ।
ਉਹੀ ਤਾਂ ਗੱਲ ਆ।
ਉਹਦੀ ਮੰਮੀ ਮਹਾ ਜਿੰਨਾ ਕੁ ਕਰਕੇ ਤੁਰ ਜਾਂਦੀ ਹੈ, ਤੁਰ ਜਾਂਦੀ ਹੈ ਵਿਚਾਰੀ।
ਹੋਰ ਇਹੀ ਤਾਂ ਗੱਲ ਆ।
ਚੱਲ ਤੁਹਾਡਾ ਦੁਕਾਨ ਨਾਲ ਸੌਖਾ ਹੋ ਗਿਆ ਹੈ, ਵਧਾਈਆਂ ਸਾਨੂੰ ਸੁੱਖਣਾ।
ਸਵਾ ਵਧਾਈਆਂ ਮਾਸੀ ਤੈਨੂੰ ਵੀ।
ਤੇ ਮੈਂ ਕਿਹਾ ਦੁੱਧ ਠੀਕ ਲਾ, ਮੇਰਾ ਕੁੜਮ ਗਿਆ ਹੋਇਆ ਆਟਾ ਸਿੱਟਣ ਚੱਕੀ ਤੇ।
ਨਾ ਮਾਸੀ, ਇੱਕ ਗੱਲ ਪੁੱਛਾਂ ਤੈਨੂੰ, ਗੁੱਸਾ ਨਾ ਕਰੀ, ਫੇਰ ਪੁੱਛੂੰਗੀ ਮੈਂ ਤਾਂ।
ਹਾਂ ਪੁੱਛ। ਨਾ ਪੁੱਤ, ਗੁੱਸਾ ਕਿਹੜਾ ਹੈ ਗੱਲਾਂ ਦਾ, ਪੁੱਛ ਲੈ।
ਆਏਂ ਤਾਂ ਤੂੰ ਕਰਦੀ ਨੀ ਗੁੱਸਾ ਤਾਂ ਮੈਨੂੰ ਪਤਾ।
ਹਾਂ ਹਾਂ ਹਾਂ,
ਮੈਂ ਇਹ ਕਹਿੰਦੀ ਸੀ ਮਾਸੀ, ਮਾਸੜ ਮੈਨੂੰ ਥੋੜਾ ਠਰਕੀ ਜਿਹਾ ਲੱਗਦਾ ਸੁਭਾਅ ਦਾ।
ਨਹੀਂ ਹੋਰ ਪੁੱਤ, ਟੌਫੀਆਂ ਲਿਆਇਆ ਤੈਥੋਂ ਹੈ, ਮੈਨੂੰ ਕਹਿੰਦਾ ਖਾ ਲਾ, ਮੇਰੇ ਤਾਂ ਜਾੜਾ ਦੁਖਦਾ ਸੀ, ਮੈਂ ਤਾਂ ਭੋਰਾ ਭੋਰਾ ਕਰਕੇ ਤੋੜ ਕੇ ਖਾ ਲਈ, ਦਿਲ ਰੱਖਤਾ।
ਉਹ ਅੱਛਾ
ਹਾਂ, ਮੈਂ ਕਣੀ ਕਹੂਗਾ ਖਾਣੀ ਮੇਰੇ ਹੱਥੋਂ ਕੋਈ ਚੀਜ਼ ਨਹੀਂ ਲੈ ਕੇ ਖਾਂਦੀ। ਦੋ ਮੈਂ ਉਹਨੂੰ ਦੇ ਦਿੱਤੀਆਂ, ਜੇਬ ਚ ਪਾ ਲਈਆਂ, ਮੈਥੋਂ ਫੜ ਕੇ ਖਾਂਦੀਆਂ ਨੀ ਭੁੰਨੜਾਂ ਨੇ।
ਅੱਛਾ ਅੱਛਾ।
ਹੋਰ
ਆਹੋ, ਕਹਿੰਦਾ ਰੂੰਗਾ ਦੇ ਦੇ ਮੈਨੂੰ, ਮੈਂ ਕਿਹਾ ਚੱਲ ਲੈ ਜਾ।
ਲੈ।
ਉਹ ਇੰਨੀ ਗੱਲ ਆ ਮਾਸੀ, ਦੇਖ ਲੈ ਤੇਰਾ ਤਾਂ ਆਧਾਰ ਖੜਾ, ਤੂੰ ਤਾਂ ਮੈਨੂੰ ਪੈਸੇ ਕਟਾ ਕੇ ਨਹੀਂ, ਮੈਂ ਉਹਦੇ ਵੀ ਕਿਹਾ ਸੀ, ਮੇਰੇ ਯਾਦ ਆ ਗਿਆ, ਅੱਜ ਵੀ ਕਹਿੰਦੀ ਆ 480 ਰੁਪਏ ਹੋਏ ਪਿਆ, ਕਟਾ ਆਈ ਮੈਨੂੰ।
ਹਾਂ ਹਾਂ, ਨਾ ਪੁੱਤ, ਮੈਂ ਤਾਂ ਅੱਗੇ ਕਿ ਉਹੀ ਗੱਲ, ਜੇ ਤੇਰਾ ਭਾਈ ਮਾਸੜ ਹੁੰਦਾ ਮੈਂ ਉਹਨੂੰ ਬੋੜੀ ਬੋੜੀ ਕਰਨਾ ਸੀ। ਆ ਜਵਾਕੜੀ ਆ ਮੈਂ ਤਾਂ ਹੈ, ਉੱਥੇ ਪੜ੍ਹਦੀ ਆ, ਪੜ੍ਹ ਕੇ ਆਉਣ ਤੋਂ ਬਾਅਦ ਤੈਨੂੰ ਪਤਾ ਘੰਟਾ ਉਹ ਦੁਕਾਨ ਤੇ ਜਾਂਦੀ, ਉਹ ਦੇਊ ਉਹਨੂੰ ਪੈਸੇ ਲਾ ਲਾ ਹੈ।
ਹਾਂ ਠੀਕ ਹੈ।
ਤੇ ਉਹ ਕਹਿੰਦੀ ਸੀ ਮੰਮੀ ਮੇਰਾ ਐਤਕੀ, ਕਹਿੰਦੀ ਉਹ ਕਹਿੰਦਾ ਸੀ ਵੀ ਮੈਂ 5000 ਕਰਤਾ, ਮੈਂ ਤਾਂ ਦੇ ਆਊਂ ਤੈਨੂੰ।
ਅੱਛਾ,
ਹਾਂ ਯਾਦ ਆ ਮੇਰੇ।
ਚੱਲ ਕੋਈ ਨੀ, ਕਟਾ ਆਇਓ ਫਿਰ ਮੈਨੂੰ ਆਏ ਆ ਉਹੀ ਪੈਸਿਆਂ ਦਾ ਉਹਨੇ ਕੁ ਦਾ ਨਾ ਮੈਂ ਰਾਸ਼ਨ ਪਾਉਣਾ ਹੁੰਦਾ।
ਹਾਂ ਨਾ ਨਾ ਯਾਦ ਆ ਭਾਈ। ਨਾ ਮੇਰੇ ਕੋਲ ਮਕੇ ਤਕੜੇ ਆ, ਧੀ ਮੇਰੀ ਸੌਖੀ ਰਹੂ ਸਾਰੀ ਉਮਰ।
ਆਹ ਗੱਲ। ਅੱਛਾ।
ਭੈਣੇ ਇਸੇ ਚੇਪੋ ਚੇਪ ਚਾ ਵੜਦਾ ਹੈ, ਤੈਨੂੰ ਪਤਾ ਕੱਚੀ ਜੀ ਸਕੀਰੀ ਆ, ਲੋਕ ਕਹਿੰਦੇ ਹੁੰਦੇ ਆ ਮੂੰਹ ਚ ਹੱਥ ਦੇਣਗੇ।
ਹਾਂ ਮਾਸੀ, ਇਹ ਤਾਂ ਗੱਲ ਹੈਗੀ ਆ, ਲੋਕ ਮੂੰਹ 'ਚ ਹੱਥ ਤਾਂ ਦੇਣਗੇ। ਗੱਲ ਕਰਨਾ ਮਾਸੜ ਸੋਚਦਾ ਨਹੀਂ ਹੈਗਾ, ਤੀਜੇ ਕੁ ਦਿਨ ਆ ਹੀ ਰਹਿੰਦਾ, ਆ ਹੀ ਰਹਿੰਦਾ।
ਹਾਂ ਆਈ ਰਹਿੰਦਾ ਨੀ, ਦੁਖੀ ਹੋਈ ਪਈਆਂ। ਉਹੀ ਗੱਲ ਜੇ ਤਾਂ ਟੁੱਟ ਕੇ ਪੈਣੀ ਆ, ਧੀ ਦਾ ਰਿਸ਼ਤਾ ਨਾ ਟੁੱਟ ਜੇ। ਕਹਿੰਦੇ ਹੁੰਦੇ ਬੰਦਾ ਸਿਰ ਤੇ ਹੋਵੇ ਗੱਲਾਂ ਹੋਰ ਹੁੰਦੀਆਂ ਭੈਣੇ, ਥਾਂ ਥਾਂ ਕਿੱਥੇ ਰਿਸ਼ਤੇ ਕਰ ਦੂੰ।
ਹੂੰ।
ਜੇ ਕਹਿੰਦੇ ਹੁੰਦਾ ਰਿਸ਼ਤਾ ਟੁੱਟ ਕੇ ਲੋਕ ਕਹਿਣਗੇ ਮਾਵਾਂ ਧੀਆਂ ਕੱਲੀਆਂ ਸੀ, ਖਣੀ ਧੀ ਚ ਕੋਈ ਨੁਕਸ ਆ ਹੈ।
ਹਾਂ, ਇਹ ਵੀ ਗੱਲ ਆ।
ਆਕੇ ਚੋਰ ਦੀ ਮੂੰਹ ਮਾਂ ਕੋਠੀ 'ਚ ਮੂੰਹ, ਮੈਂ ਤਾਂ ਨਾ ਰੋਵਾਂ ਨਾ ਹੱਸਾਂ, ਕਿਸੇ ਨੂੰ ਰੋ ਕੇ ਵੀ ਦਿਖਾਉਣ ਜੋਗੀ ਨਹੀਂ ਹੈ। ਆਪ ਘਰੋਂ ਬੰਦੇ ਬਾਹਰੀ ਆ ਭੈਣੇ, ਧੀ ਮੰਗ ਲਈ ਤਕੜਿਆਂ ਦੇ। ਇਹ ਭੁੰਨੜਾ ਏਡਾ ਵਿਹਲਾ ਕੰਜਰ ਠਰਕੀ, ਤੀਜੇ ਦਿਨ ਠਾਹ ਵੱਜਦਾ, ਐ ਨਹੀਂ ਦੇਖਦਾ ਵੀ ਕੱਲੀ ਤੀਵੀਂ ਆ, ਮੈਂ ਨਾ ਜਾ ਕੇ ਬਰੋਬਰ ਬੈਠਾ। ਫਿਰ ਭੈਣੇ ਅੱਜ ਤਾਂ ਮੈਂ ਮਿੱਥ ਲਿਆ ਸੀਗਾ, ਆਏ ਨੂੰ ਤੰਗ ਕਰੂੰ, ਕੰਮ ਕਰਾਉਂ ਵਾਧੂ, ਆਪੀ ਅੱਕ ਕੇ ਨਹੀਂ ਆਉਣਾ।
ਕਿਵੇਂ? ਚਲੋ ਤਾਂ ਮਾਸੀ ਤੂੰ ਦੇਖ ਜਿਵੇਂ ਮਰਜੀ। ਚੰਗਾ ਮਾਸੀ, ਮੈਨੂੰ ਤਾਂ ਬਾਹਲਾ ਹੀ ਚਿਰ ਹੋ ਗਿਆ, ਮੇਰੇ ਤਾਂ ਦੁਕਾਨ ਸੁੰਨੀ ਪਈ ਆ, ਉੱਥੇ ਭਾਵੇਂ ਗਾਹਕ ਮੈਨੂੰ ਆਵਾਜ਼ਾਂ ਮਾਰੀ ਜਾਂਦੇ ਹੁਣ, ਗੱਲਾਂ ਤਾਂ ਮੈਂ ਜਿੰਦਾ ਲਾਈ ਸੀ।
ਚੱਲ ਵਧੀਆ ਕੀਤਾ, ਉੱਥੇ ਬਾਜ ਮਾਰ ਦਿੰਦੀ ਪਰ ਲਿਆ ਕਹਿਣੂ ਰਵੀ ਕਹਿਣ ਤੁਹਾਡੇ ਆਪਦੇ ਉਹ ਤਾਂ।
ਹੋਰ ਆਏ ਤਾਂ ਮੈਂ ਕਿਹਾ, ਮੈਂ ਕਿਹਾ ਰਵੀ ਮਾੜੀ ਜਿਹੀ ਗੌਰ ਰੱਖੀ।
ਹਾਂ ਅੱਛਾ, ਗਹਿਰੀ ਆਇਆ ਨਹੀਂ ਹੋਣਾ ਫਿਰ ਹਜੇ, ਨਹੀਂ ਤਾਂ ਉਹ ਬਹਿ ਜਾਂਦਾ ਹੈ।
ਚੱਲ ਚੰਗਾ ਮਾਸੀ, ਫਿਰ ਮੈਂ ਜਾਂਦੀ ਹਾਂ। ਹਾਂ, ਨਾ ਨਾ, ਆਇਆ ਨਹੀਂ ਹਜੇ ਸਕੂਲੋਂ।
ਆਇਆ ਨਹੀਂ ਸਕੂਲੋਂ।
ਹਾਂ
ਚੱਲ ਸੁੱਖ ਨਾਲ ਜਿਉਂਦਾ ਬਸਦਾ ਰਹੇ ਤੇਰਾ ਭਾਈ। ਭਾਈ ਉੱਤਾ ਚੱਕ ਲੂ ਤੇਰਾ ਡੈਡੀ ਵੀ ਕਿੰਨਾ ਕੁ ਚਿਰ ਕੰਮ ਕਰੂਗਾ ਹੈ।
ਹੋਰ ਇਹ ਤਾਂ ਹੈਗਾ।
ਹਾਂ, ਮੈਂ ਤਾਂ ਕਹਿੰਦੀ ਸੀ ਚੱਲ ਹੱਥ ਨੇ ਲੈ ਜਾ, ਮੈਂ ਤੜਕਾ ਤਾਂ ਤੁਸੀਂ ਲਾ ਲਿਓ, ਮੈਂ ਤਾਂ ਰਿੰਨਣ ਵਾਲੀ ਸੀ ਭਾਈ, ਰਿੰਨ ਲਿਆ।
ਚੱਲ ਕੋਈ ਨੀ, ਮੈਂ ਆਥਣੇ ਜਿਹੇ ਲੈ ਕੇ ਜਾਊਂਗੀ ਫਿਰ, ਹੁਣ ਪਿਆ ਰਹਿਣ ਦੇ।
ਹਾਂ, ਨਾ ਨਾ ਕੋਈ ਨਾ। ਤੇ ਮੈਂ ਐ ਕਹਿੰਦੀ ਸੀ ਘੁੱਟ ਚਾਹ ਬਣਾਉਣੀ ਆ ਜੇ ਪੀ ਕੇ ਜਾਣੀ ਆ, ਆ ਤੇਰਾ ਮਾਸੜ ਆਊਗਾ ਪੀਣਾ ਸਿੱਟ।
ਨਾ ਮਾਸੀ, ਇੰਨਾ ਟਾਈਮ ਮੇਰੇ ਕੋਲ ਹੁਣ ਕਿੱਥੇ ਆ, ਦੁਕਾਨ ਦਾ ਕਰਕੇ ਨਾ ਮੈਂ ਤਾਂ ਕਿਸੇ ਨਾਲ ਮਾੜੀ ਜਿਹੀ ਗੱਲਬਾਤ ਨਹੀਂ ਕਰਨ ਜੋਗੀ, ਚਾਹਾਂ ਕਿੱਥੋਂ ਪੀ ਲਾਂ, ਕੀ ਕੜਕੜ ਜਿਹਾ ਹੋਣ ਲੱਗ ਗਿਆ ਨੀ ਮਾਸੀ।
ਹਾਂ, ਇਹ ਸਾਡਾ ਆਹ ਲਾਈਟ ਆ ਗਈ ਤੇ ਪਾਣੀ ਵਾਲਾ ਫਿਲਟਰ ਲਵਾਤਾ ਕੁੜੀ ਨੇ। ਹੁਣ ਤਾਂ ਸਾਨੂੰ ਹਾਂ ਦਵਾਈ ਬੂਟੀ ਚ ਅੱਗੇ ਡਾਕਟਰ ਕਹਿੰਦਾ ਤੱਤਾ ਪਾਣੀ ਕਰਕੇ ਪਾ ਲਈ, ਹੁਣ ਤਾਂ ਮੈਂ ਇਹ ਚ ਭਰ ਲੈਣੀ ਆ ਸੀਸੀ ਆ ਹਿਲਾ ਕੇ ਦਵਾਈ ਲੈ ਲੈਣੀ ਆ।
ਅੱਛਾ ਹਾਂ, ਤੱਤਾ ਕਰਨ ਦੀ ਲੋੜ ਨਹੀਂ ਹੈ ਤਾਂ
ਲੋੜ ਨਾ ਤੱਤਾ ਵਾਲਾ ਕਾਹਨੂੰ ਹੈ, ਫਿਲਟਰ ਵਾਲਾ ਇਹ ਤਾਂ।
ਲੈ ਕੰਪਨੀ ਤੇ ਲਵਾਇਆ ਹੈ, ਕੰਪਨੀ ਤੇ ਲਵਾਇਆ ਵਧੀਆ ਤੁਸੀਂ।
ਹਾਂ, ਕੁੜੀ ਨੂੰ ਪਤਾ ਫਿਰ, ਮੈਂ ਤਾਂ ਇੰਨੇ ਪੜ੍ਹੀ ਲਿਖੀ ਨੀ ਗੀ। ਹਾਂ ਚੰਗੋ।
ਚੱਲ ਚੰਗਾ ਮਾਸੀ, ਫਿਰ ਮੈਂ ਜਾਨੀ ਆ, ਮੈਂ ਗੱਲਾਂ ਗੱਲਾਂ ਨਾਲ ਟਾਈਮ ਲੱਗੀ ਜਾਂਦਾ। ਹੋਰ
ਹਾਂ, ਤੇਰੀ ਮੰਮੀ ਨੂੰ ਕਹਿ ਦੀ ਆਊਗੀ, ਮੇਲੋ ਸਾਗ ਦੇ ਕੇ ਜਾਊਗੀ।
ਹਾਂ ਹਾਂ ਦੇ ਜੀ, ਕੋਈ ਨਹੀਂ।
ਨਾ ਘੁੱਟ ਚਾਹ ਵੀ ਕਰਦਾ ਵਿਚਾਰੇ ਨੂੰ ਹੈ, ਚੱਲ ਚਾਹ ਤਾਂ ਪਿਆਦਾ ਨੀ, ਕਦੋਂ ਦੇ ਗੇੜੇ ਲਾਤੇ ਹੈ। ਆਪਦਾ ਫਿਰ ਵੀ ਢਿੱਡ ਮੱਚਦਾ, ਕਹੂਗਾ ਕੁੜਮਣੀ ਨੇ ਚਾਹ ਨੀ ਪਿਆਈ। ਜੇ ਚਾਹ ਪਿਆ ਦੂੰ ਵਾਹਵਾ ਘਰ ਤਾਂ ਆਪਦੀ ਐ ਵੀ ਮੇਰੀ ਧੀ ਮੁੰਡੇ ਦੇ ਸਹੁਰੇ ਮੇਰੀ ਇੱਜ਼ਤ ਕਰਦੇ ਆ। ਜਾ ਕੇ ਵੀਹ ਕੋਲੇ ਦੱਸੂ ਇਹ ਤਾਂ ਤੋਰੇ ਫੇਰੇ ਵਾਲਾ ਬੰਦਾ। ਲੈ ਫਿਲਟਰ ਦੇ ਪਾਣੀ ਦੀ ਕਰ ਦਿੰਨੀ ਆ।
ਆਏ ਆਏ, ਮਰ ਗਿਆ ਵੇ।
ਆ ਗਿਆ ਬਾਈ।
ਆਏ, ਆ ਗਿਆ ਭਾਈ ਬਾਈ ਤਾਂ। ਆਏ ਹੋ ਹੋ,
ਕੀ ਹੋ ਗਿਆ, ਬਾਹਲੇ ਹਾਏ ਹਾਏ ਕਰੀ ਜਾਂਦਾ?
ਉਹ ਭਾਈ ਮੇਰੇ ਤਾਂ ਨਾ ਚੁੱਕ ਪੈ ਗਈ, ਜੇ ਇੱਥੇ ਮੈਂ ਮੁੱਦਾ ਪਾਇਆ ਨਾ, ਜੇ ਇੱਥੇ ਅੱਡੀ ਜੀ ਧਰ ਦੇ ਪੂਰਾ ਆਰਾਮ ਆ ਜੇ।
ਹਾਂ ਬੇ ਬਾਈ ਕਾਹਨੂੰ ਭੈੜਾ ਲੱਗਦਾ, ਸਾਡੇ ਗੁਆਂਢੀ ਚੁੱਕ ਕੱਢਦੇ ਹੈਗੇ।
ਅੱਛਾ ਭਾਈ, ਹੋਏ
ਹਾਂ, ਉਹਨਾਂ ਦੇ ਮੈਂ ਤੈਨੂੰ ਲੈ ਚੱਲਦੀ ਆ ਨਾਲ, ਉੱਥੇ ਕਢਾ ਲਿਆਉਣੀ ਆ ਚੁੱਕ ਤਾਂ। ਆ ਮੈਂ ਘੁੱਟ ਚਾਹ ਦੀ ਕਰ ਲਈ ਸੀ, ਲੈ ਦੋ ਘੁੱਟਾਂ ਭਰ ਫਿਰ ਪੀ।
ਅੱਛਾ,
ਹੋਰ ਕਦੋਂ ਦਾ ਤੁਰਿਆ ਫਿਰਦਾ।
ਆਏ ਕੋਈ ਗੋਲੀ ਗੋਲੀ ਪਈ ਆ ਹਰੇ ਪੰਨੇ ਵਾਲੀ, ਉਹੀ ਦੇ ਦਿੰਦੀ ਭਾਈ।
ਨਾ ਗੋਲੀ ਬੱਟੀ ਤਾਂ ਮੈਨੂੰ ਭਾਈ ਐਵੇਂ ਕਹਾ ਪਤਾ ਨੀ, ਐਵੇਂ ਗਲਤ ਗੋਲੀ ਦੇ ਦਾਂ ਫੇਰ ਤੇਰੇ ਚੱਲ ਜੂ ਗੋਲੀ, ਔਖਾ ਹੋ ਜੂਗਾ, ਕਿੱਥੇ ਲਈ ਫਿਰੂ ਮੈਂ।
ਉਹ ਭਾਈ ਉਹ ਤਾਂ ਮਣ ਤੋਂ ਉੱਤੇ ਸੀਗੀ ਕਣਕ, ਮੇਰਾ ਤਾਂ ਠੇਡਾ ਵੱਜ ਗਿਆ।
ਅੱਛਾ,
ਕਣਕ
ਕਿੰਨੇ ਸੇਰ ਉੱਤੇ ਸੀ?
ਤਾਂ ਹੈਗੀ ਸੀ ਭਾਈ 10 ਸੇਰ ਉੱਤੇ ਹੀ ਸੀਗੀ। ਆਏ।
ਲੈ ਫੇਰ ਤਾਂ ਅੱਧਾ ਕੁਆਂਟਲ ਹੋ ਗਈ ਹਨਾ।
ਹੋਰ ਮੈਂ ਤਾਂ ਬਸ ਪੁੱਛਣਾ ਭਾਈ।
ਅੱਛਾ, ਮੈਂ ਤਾਂ ਐ ਕਹਿੰਦੀ ਸੀ ਤੇ ਤੂੰ ਉੱਥੇ ਹੀ ਬਹਿ ਜਾਂਦਾ ਚੱਕੀ ਤੇ ਘੰਟਾ ਹੋਰ, ਤੇ ਫਿਰ ਚੱਕ ਲਿਆਉਂਦਾ।
ਹਾਂ ਤੇ ਸੇਵੀਆਂ ਬਣ
ਹੁਣ ਚੱਕਣ ਮੈਂ ਕਿਹਨੂੰ ਭੇਜੂਗੀ?
ਭਾਈ ਕਿਸੇ ਤੋਂ ਮੰਗਾ ਲਈ ਹੁਣ, ਮੇਰੀ ਤਾਂ ਬੇਵਾ।
ਸੇਵਾ ਨਾ, ਮੈਂ ਤਾਂ ਐ ਕਹਿੰਦੀ ਸੀ ਢੋਲੀ ਚੱਕਣੀ ਪਊ ਤੈਨੂੰ ਹੁਣ।
ਸੇਵੀਆਂ ਬਣ ਗਈਆਂ
ਉਹ ਪਰਲੀ ਦੁਕਾਨ ਵਾਲੇ ਸਾਡੇ ਨਾ ਗੈਸ ਵੀ ਦੇ ਦਿੰਦੇ ਆ। ਆ ਮੀਤ ਕੇ ਨੀ ਜਿਹਦੇ ਤੜਕੇ ਗਿਆ ਸੀ ਦੁੱਧ ਨੂੰ, ਦੁੱਧ ਤਾਂ ਫੜਾ ਗਈ ਕੁੜੀ।
ਹਾਂ ਕੀ ਢੋਲੀ ਮੁੱਕ ਗਈ?
ਢੋਲੀ ਮੁੱਕ ਗਈ। ਹਾਂ ਗੈਸ।
ਫਿਰ ਉਹ ਲੱਕੜਾਂ ਫੂਕ ਲਓ, ਉਹ ਪਈਆਂ ਇੰਨੀਆਂ। ਆਏ।
ਲੱਕੜਾਂ ਤਾਂ ਮੇਰੇ ਨਾ ਅੱਖਾਂ 'ਚ ਕੁਰਕੁਰੇ ਪੈ ਰਹੇ ਆ, ਮੇਰੇ ਤਾਂ ਅੱਖਾਂ 'ਚ ਧੂੰਆਂ ਪੈ ਪੈ ਕੇ ਲਾਲ ਹੋ ਜਾਂਦਾ, ਐਨਕ ਲੱਗੀ ਆ।
ਅੱਛਾ ਅੱਛਾ,
ਆ ਘਰੇ ਘਰੇ ਨੀ ਮੈਂ ਲਾਉਂਦੀ, ਝੋਲਾ ਜਿਹਾ ਦੀਂਦਾ ਮੂੰਹ ਮੈਨੂੰ।
ਚੱਲ ਕੋਈ ਨਾ ਭਾਈ,
ਹਾਂ, ਹੋਰ ਪਾ ਦਾ ਚਾਹ?
ਨਾ ਬਸ ਮੈਂ ਨਹੀਂ ਪੀਣੀ ਹੈਗੀ। ਮੈਂ ਤਾਂ ਸੱਚ ਐ ਕਹਿੰਦਾ ਸੀਗਾ ਚੱਲ ਸੇਵੀਆਂ ਕਦੇ ਫੇਰ ਖਾ ਲੂੰਗਾ।
ਹਾਂ ਹਾਂ,
ਮੈਨੂੰ ਤਾਂ ਨਾ ਉਹਨਾਂ ਦਾ ਸੁਨੇਹਾ ਆ ਗਿਆ ਸੀਗਾ ਮੈਸ ਵਾਲਿਆਂ ਦਾ, ਮੈਂ ਤਾਂ ਉਧਰ ਮੈਸ ਦੇਖਣ ਜਾਂਦਾ ਭਾਈ ਕੁੜਮਣੀ।
ਅੱਛਾ ਮੇਰੀ ਗੱਲ ਸੁਣ ਬਾਈ, ਆ ਢੋਲੀ ਮੈਂ ਤੇਰੇ ਕਿਹੜਾ ਬਾਲੀ ਭਾਰੀ ਆ, 15 ਸੇਰ ਤਾਂ ਹੁੰਦੀ ਆ ਇਹ।
ਉਹ ਬਸ ਭਾਈ ਕੋਈ ਨਾ, ਮੈਂ ਢੋਲੀ ਮੁੜਦਾ ਹੋਇਆ ਸੱਟ ਜਾਊਂਗਾ ਤੇਰਾ। ਮੈਂ ਨਾ ਫਿਰ ਉਹ ਕਹਿੰਦੇ ਸੀ ਕਿਤੇ ਕੰਮ ਜਾਣਾ।
ਬੇ ਬਾਈ, ਮੈਂ ਤਾਂ ਤੇਰਾ ਲਾਲਚ ਤੱਕਦੀ ਸੀਗੀ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਤਾਂ ਦੋ ਰਜਾਈਆਂ ਮੇਰੀਆਂ ਦੇੜੀਆਂ ਪਈਆਂ, ਮੈਂ ਕਿਹਾ 50 ਲਿਆਵਾਂਗੇ, ਮੈਨੂੰ ਰੂਈ ਬਾਹਲੀ ਚੜਦੀ ਆ ਬਾਈ, ਤੂੰ ਉੱਥੇ ਮੇਰੇ ਨਾਲ ਲੱਗ ਕੇ ਹੈ ਮੇਰੇ ਨਾਲ।
ਹਾਂ। ਉਹ ਨਾ ਭਾਈ, ਮੈਂ ਨਾ ਫੇਰ ਆਉਂਗਾ ਕਦੇ, ਹੁਣ ਤਾਂ ਮੈਂ ਚੱਲਿਆ, ਮੈਂ ਇਸ ਦੇਖਣ ਜਾ।
ਮੇਰੀ ਗੱਲ ਸੁਣ ਬਾਈ, ਕਿਹੜਾ ਮੈਨੂੰ ਤਾਂ ਨਾ ਤੇਰਾ ਸਹਾਰਾ ਵੇ ਚੰਦਰਿਆ, ਵੀ ਚੱਲ ਤੂੰ ਆ ਗਿਆ ਕੰਮ ਕਰਾ ਦੇਂਗਾ, ਕਰਾ ਜਾਣਾ ਬਾਈ, ਢੋਲੀ ਤਾਂ ਲਿਆ ਦੇ।
ਮੈਂ ਆਉਣਾ, ਮੁੜ ਕੇ ਆਉਣਾ ਭਾਈ, ਮੈਂ ਮੈਚ ਦੇਖ ਆਵਾਂ, ਫੇਰ ਆਉਂਗਾ।
ਚੰਗੋ ਮਰਜ਼ੀ ਆ ਤੇਰੀ। ਕਿਹੜੀਆਂ ਢੋਲੀਆਂ ਮੁੱਕੀਆਂ ਸੁੱਖ ਨਾਲ। ਲੈ ਅੱਜ ਤਾਂ ਕਹਿੰਦੇ ਹੁੰਦਾ ਤੀਰ ਤੁੱਕਾ ਮੇਰਾ ਵੀ ਚੱਲ ਹੀ ਗਿਆ। ਮੇਲੋ ਐ ਘੱਟ ਨੀ ਕਿਸੇ ਤੋਂ ਬੰਦਾ ਭਜਾਉਣ ਲੱਗਿਆ, ਐ ਮਿੰਟ ਲਾਉਂਦੀ ਹੁੰਦੀ ਆ ਹੈ, ਜਣੀ ਖਾਣੀ ਪੁੱਛ ਲੈਂਦੀ ਆ, ਨੀ ਤੇਰਾ ਕੁੜਮ ਆ ਗਿਆ, ਨੀ ਤੇਰਾ ਕੁੜਮ ਆ ਗਿਆ। ਅੱਜ ਤੋਂ ਬਾਅਦ ਨੀ ਮੇਰਾ ਕੁੜਮ ਆਉਂਦਾ। ਉਹੀ ਗੱਲ ਕੱਚੀ ਸਕੀਰੀ ਸੀ ਹੈ, ਮੈਂ ਧੀ ਦੇ ਸਹੁਰਿਆਂ ਕੋਲੇ ਥੂ ਥੂ ਥੋੜੀ ਕਰਾਉਣੀ ਆ। ਤੇ ਨਾਲੇ ਐ ਮੇਲੋ ਨੇ ਸਾਰੀ ਉਮਰ ਕੱਢਤੀ, ਕੁੜੀ ਮੁਟਿਆਰ ਕਰ ਲਈ, ਮੈਂ ਤਾਂ ਗਿੱਲੇ ਗੋਹੇ ਤੇ ਕਦੇ ਪੈਰ ਨੀ ਧਰਿਆ। ਇਹ ਕੀ ਸਮਝਦਾ ਸੀ ਠਰਕੀ, ਮੇਰੇ ਨਾਲ ਕਾਟੀਆਂ ਪਾਉਣ ਨੂੰ ਫਿਰਦਾ ਸੀ, ਇੰਨਾ ਕੰਮ ਕਰਾ ਲਿਆ। ਮੈਂ ਤਾਂ ਕਿਹੜੀ ਰਜਾਈ ਭਜਾਉਣੀ ਸੀ, ਭਜਾਉਣਾ ਹੀ ਸੀ ਦਵਲ ਤਾਂ ਪਰਾਂ। ਚੱਲ ਨੀ ਮਣਾ, ਕਿਹੜੀਆਂ ਸੇਵੀਆਂ, ਨਜ਼ਾਰਾ ਹੀ ਆ ਗਿਆ। ਨਾਲੇ ਮੇਰੀ ਰਿਸ਼ਤੇਦਾਰੀ ਰਹਿ ਗਈ, ਨਾਲੇ ਅੱਜ ਤੋਂ ਬਾਅਦ ਆਊਗਾ ਨੀ, 100 ਵਾਰੀ ਸੋਚੂਗਾ ਵੀ ਜਾਵਾਂ ਵੇਲੋ ਕੋਲ, ਜਾਵਾਂ ਕੁੜਮਣੀ ਦੇ। ਹਾਂ।
ਏ, ਮਾਰਤਾ ਕੜਮਣੀਏ, ਕੁੜਮਣੀ ਕਾਹਦੀਆਂ, ਤੂੰ ਤਾਂ ਕੜਮਣੀ ਐ। ਤੌਬਾ ਤੌਬਾ ਤੌਬਾ, ਮੈਂ ਨਾ ਮੁੜ ਕੇ ਆਉਂਗਾ ਇੱਥੇ। ਹੁਣ ਤਾਂ ਨਾ ਮੁੰਡਾ ਵਿਆਹੁਣ ਹੀ ਆਉਂਗਾ, ਸਾਲ ਨੂੰ ਵਿਆਹ ਲਾਂ, 2 ਸਾਲਾਂ ਨੂੰ ਵਿਆਹ ਲਾਂ। ਅੱਜ ਤਾਂ ਨਾ ਕੁੜਮਣੀ ਨੇ ਕੰਮ ਕਰਾ ਕਰਾ ਕੇ ਬਦਲੇ ਲੈ ਲਏ, ਪਤਾ ਨਹੀਂ ਕਿਹੜੇ ਜਨਮ ਦੇ। ਇੱਕ ਚੁੱਕ ਹੋਰ ਪੈ ਗਈ। ਹਾਏ, ਨਿਕਲ ਜਾ ਇੱਥੋਂ, ਨਿਕਲ ਜਾ ਗੇਲ ਸਿਆਂ। ਹਾਏ।